ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdardtv, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ, ਜਿਸ ਦੇ ਵਿੱਚ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਤੁਹਾਡੇ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਤੇ ਅੱਜ ਦੇ ਇਸ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਵਿੱਚ ਵੀ ਗੱਲਬਾਤ ਕਰਨ ਜਾ ਰਹੇ ਹਾਂ, ਜਿਵੇਂ ਕਿ ਰੀਸੈਂਟਲੀ ਸੁਣਨ ਨੂੰ ਮਿਲ ਮਿਲ ਰਿਹਾ ਹੈ ਕਿ C B S A ਦੇ ਵੱਲੋਂ ਜੋ ਰੇਡਸ ਨੇ ਉਹ ਕੀਤੀਆਂ ਜਾ ਰਹੀਆਂ ਨੇ, ਇੰਟਰਨੈਸ਼ਨਲ Students ਜਾਂ ਫਿਰ ਵਰਕ ਪਰਮਿਟ ਹੋਲਡਰਸ ਜਾਂ ਫਿਰ ਜੋ ਇਲੀਗਲਸ ਰਹਿ ਰਹੇ ਨੇ, ਉਹਨਾਂ ਉੱਪਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਸ ਸਭ ਦੇ ਬਾਰੇ ਗੱਲਬਾਤ ਕੀਤੀ ਜਾਵੇਗੀ ਅੱਜ ਦੇ ਪ੍ਰੋਗਰਾਮ ਦੇ ਵਿੱਚ। ਤੁਸੀਂ ਵੀ ਜ਼ਰੂਰ ਕਾਲ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਸੰਬੰਧੀ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੋ ਰਿਹਾ, ਜਿੱਥੇ ਲਿਖਿਆ ਲਾਈਵ ਕਾਲ ਛੇ ਚਾਰ ਸੱਤ ਤਿੰਨ ਛੇ ਛੇ ਸੱਤ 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 ਸੱਤ। ਇਸ ਦੇ ਨਾਲ ਹੀ ਪ੍ਰੋਗਰਾਮ ਦੇ ਵਿੱਚ ਜਾਣਕਾਰੀ ਦੇਣ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ C W C immigration ਤੋਂ ਗੁਰਪ੍ਰੀਤ ਖਹਿਰਾ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਗੁਰਜੀਤ ਅਤੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ, ਤੇ ਸਰ, ਰੀਸੈਂਟਲੀ ਕੈਨੇਡਾ ਦੇ ਵਿੱਚ ਇਹ news ਉਹਨਾਂ ਨੂੰ ਮਿਲ ਰਹੀ ਹੈ ਕਿ C B S A ਵੱਲੋਂ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਹੈ। U S A ਤੋਂ ਤਾਂ ਬਹੁਤ ਸਾਰੀਆਂ news ਇਦਾਂ ਦੀਆਂ ਮਿਲਦੀਆਂ ਤੇ ਹੁਣ ਕੈਨੇਡਾ ਵਿੱਚ ਵੀ ਇਹ ਸ਼ੁਰੂ ਹੋ ਚੁੱਕਿਆ ਹੈ, ਤਾਂ ਕੀ ਇਹ news ਸੱਚ ਹੈ?
ਅ, ਜੀ ਬਿਲਕੁਲ ਅ, ਗੁਰਜੀਤ, ਅ, ਜਿਹੜੀ C B S ਹੈ ਉਹਦਾ ਮੈਂਡੇਟ ਹੈਗਾ ਅ, ਕਿ ਜੇ ਕੋਈ ਇੱਥੇ ਬਿਨਾਂ ਇਜਾਜ਼ਤ ਤੋਂ ਕੰਮ ਕਰ ਰਿਹਾ, ਉਹਨੂੰ ਗ੍ਰਿਫਤਾਰ ਕਰਨਾ।
ਜੀ।
ਤੇ ਦੂਜਾ ਉਹਨਾਂ ਦਾ ਮੈਂਡੇਟ ਹੈਗਾ ਕਿ ਉਹਨਾਂ ਨੇ ਜਿਹੜਾ ਬਿਨਾਂ ਇਜਾਜ਼ਤ ਤੋਂ ਹੈਗਾ, ਉਹਨੂੰ ਕੈਨੇਡਾ ਚੋਂ ਰਿਮੂਵ ਕਰਨਾ।
ਜੀ।
ਸੋ ਮੈਂਡੇਟ ਪੂਰਾ ਕਰਨ ਲਈ ਉਹ ਆਪਣੀ ਕਾਰਵਾਈ ਹੈ ਜਿਹੜੀ ਕਰ ਸਕਦੇ ਨੇ।
ਜੀ।
ਪਰ ਜਿਹੜਾ ਇਹ ਸਰਚ ਕੰਡਕਟ ਕਰਨ ਦਾ ਅ, ਤਰੀਕਾ ਹੈਗਾ, ਉਹਦੇ ਉੱਤੇ ਵਿਚਾਰ ਕਰਨ ਦੀ ਬਹੁਤ ਜ਼ਰੂਰਤ ਹੈਗੀ ਹੈ।
ਜੀ।
ਸਭ ਤੋਂ ਪਹਿਲਾਂ ਤਾਂ ਬਿਨਾਂ ਸਰਚ ਵਾਰੰਟ ਤੋਂ ਕਿਸੇ ਪ੍ਰੀਮਿਸਿਸ ਨੂੰ ਸਰਚ ਨਹੀਂ ਕੀਤਾ ਜਾ ਸਕਦਾ।
ਜੀ।
ਸੋ ਜਿਸੇ ਜੇ ਕਿਸੇ ਪ੍ਰੀਮਿਸਿਸ ਨੂੰ ਸਰਚ ਕਰਨਾ ਹੈਗਾ, ਜਗ੍ਹਾ ਨੂੰ ਸਰਚ ਕਰਨਾ ਹੈ, ਤਾਂ ਅ, ਪਹਿਲਾਂ ਜਾ ਕੇ ਅ, ਜਿਹੜਾ ਕੋਰਟ ਹੈਗਾ, ਉੱਥੋਂ ਸਰਚ ਵਾਰੰਟ ਤੁਹਾਨੂੰ ਲੈਣਾ ਪੈਣਾ ਹੈਗਾ।
ਜੀ।
ਉਹਦੇ ਲਈ ਰੀਜ਼ਨੇਬਲ ਗਰਾਊਂਡਸ ਹੋਣੇ ਚਾਹੀਦੇ ਨੇ ਕਿ ਉਹਨਾਂ ਨੂੰ ਜੱਜ ਨੂੰ ਦੱਸਣਾ ਪੈਣਾ ਹੈ ਕਿ ਉਹ ਕਿਉਂ ਸਰਚ ਕਰਨਾ ਚਾਹੁੰਦੇ ਨੇ ਤੇ ਉਹ ਸਰਚ ਦੇ ਵਿੱਚ ਉਹਨਾਂ ਨੂੰ ਉੱਥੇ ਕੀ ਮਿਲੂਗਾ ਤੇ ਇਹ ਸਰਚ ਕਿਉਂ ਜ਼ਰੂਰੀ ਹੈਗੀ ਹੈ।
ਜੀ, ਜੀ। ਜੀ।
ਇੱਕ ਐਸਪੈਕਟ ਤਾਂ ਹੈਗਾ।
ਓਕੇ।
ਦੂਜਾ ਐਸਪੈਕਟ ਹੈਗਾ, ਜੇ ਕੋਈ EMPLOYER ਹੈਗਾ ਜਿਹਨੇ ਆਪਦੇ ਵਰਕ ਪਲੇਸ ਲਈ L M I A ਲਿਆ ਹੈਗਾ ਤੇ ਉਹ L M I A ਦੇ ਵਿੱਚ ਉਹਨੇ ਵੇਵਰ ਦਿੱਤਾ ਹੈਗਾ ਕਿ ਕਦੇ ਵੀ ਆ ਕੇ ਉਹਨੂੰ ਚੈੱਕ ਕੀਤਾ ਜਾ ਸਕਦਾ ਹੈਗਾ, ਉੱਥੇ ਸਰਚ ਵਾਰੰਟ ਦੀ ਲੋੜ ਨਹੀਂ।
ਜੀ।
ਜੇ ਉਹਨਾਂ ਨੂੰ ਲੱਗਦਾ ਹੈ ਕਿ ਉਹ L M I A related ਕੋਈ ਅਹ, ਗੈਰ ਕਾਨੂੰਨੀ ਕੰਮ ਹੋ ਰਿਹਾ ਹੈਗਾ, ਤਾਂ ਉਹਨੂੰ ਉੱਥੇ ਜਾ ਕੇ ਉਹ ਇਨਵੈਸਟੀਗੇਟ ਕਰ ਸਕਦੇ ਹੈਗੇ ਨੇ।
ਓਕੇ।
ਹੁਣ ਅ, ਦੂਜਾ, ਬਿਨਾਂ ਸਰਚ ਵਾਰੰਟ ਤੋਂ ਉਹ ਸਰਚ ਨਹੀਂ ਕਰ ਸਕਦੇ ਹੈਗੇ।
ਜੀ।
ਤੇ ਇਹਦੇ ਨਾਲ ਨਾਲ ਜਿਹੜਾ ਕੋਈ ਵਰਕ ਪਲੇਸ ਹੈਗਾ, ਹੁਣ ਵਰਕ ਪਲੇਸ ਤੋਂ ਕੋਈ ਇੰਡੀਵਿਜੂਅਲ ਬਾਹਰ ਆ ਰਿਹਾ ਹੈਗਾ, ਉਹਦੇ ਹੱਥ 'ਚ ਲੰਚ ਬੈਗ ਹੈਗਾ ਜਾਂ ਉਹਨੇ ਕੰਮ ਵਾਲੇ ਕੱਪੜੇ ਪਾਏ ਹੋਏ ਨੇ ਤੇ ਉਹਨੂੰ ਜੇ ਪੁੱਛਿਆ ਜਾਂਦਾ ਹੈਗਾ ਕਿ ਤੂੰ ਤੇਰਾ ਸਟੇਟਸ ਕੀ ਹੈਗਾ ਜਾਂ ਕੀ ਕਰਨਾ ਰਿਹਾ ਹੈ, ਤਾਂ ਉੱਥੇ ਉਹਦੇ ਕੋਲ ਆਪਸ਼ਨਸ ਹੈਗੀਆਂ ਨੇ, ਉਹ ਜਿਹੜਾ ਆਪਣਾ ਚਾਰਟਰ ਰਾਈਟ ਹੈ, ਰਾਈਟ ਟੂ ਰਿਮੇਨ ਸਾਇਲੈਂਟ, ਉਹ ਵਰਤ ਸਕਦਾ ਤੇ ਉਹ ਕੁਝ ਨਹੀਂ ਕਰ ਸਕਦੇ।
ਜੀ। ਜੀ।
ਉਹ ਤੋਂ ਇਲਾਵਾ ਜੇ ਉਹ ਸਰਚ ਕਰੇ ਤਾਂ ਇਹ ਪਾਉਂਦੇ ਨੇ ਕਿ ਇਹ ਬੰਦਾ ਬਿਨਾਂ ਇਜਾਜ਼ਤ ਤੋਂ ਕੰਮ ਕਰ ਰਿਹਾ ਹੈਗਾ, ਤੇ ਜਿਹੜਾ ਉਹਦਾ ਪ੍ਰੂਫ ਹੈਗਾ ਕਿ ਉਹਦੇ ਕੋਲ ਲੰਚ ਬੈਗ ਵੀ ਹੈਗਾ, ਉਹਦਾ ਪ੍ਰੂਫ ਹੈ ਉਹਨੇ ਕੰਮ ਵਾਲੇ ਕੱਪੜੇ ਵੀ ਪਾਏ ਨੇ ਤੇ ਉਹ ਕੰਮ ਵਾਲੇ ਪ੍ਰੈਮਿਸਿਸ ਜਿੱਥੋਂ EMPLOYEES ਬਾਹਰ ਆਉਂਦੇ ਨੇ ਉੱਥੇ ਦੀ ਉਹ ਬਾਹਰ ਆ ਰਿਹਾ ਹੈਗਾ, ਤਾਂ ਫਿਰ ਉਹ ਆਪਦੀ ਇਨਵੈਸਟੀਗੇਸ਼ਨ ਨੂੰ ਅੱਗੇ ਵਧਾ ਸਕਦੇ ਹੈਗੇ ਨੇ।
ਹੂੰ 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 ਜੀ। ਹੂੰ ਜੀ। ਹੂੰ ਓਕੇ।
ਸੋ ਪਰ ਇਹ ਨਹੀਂ ਹੈਗਾ ਕਿ ਕਿਸੇ ਸਟਰੀਟ ਤੇ ਜਾਂਦੇ ਤੋਂ ਪੁੱਛਿਆ ਜਾਵੇ ਵੀ ਤੇਰਾ ਸਟੇਟਸ ਕੀ ਹੈਗਾ, ਇਹ ਅਲਾਉਡ ਨਹੀਂ ਹੈਗਾ,
ਹੂੰ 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 ਜਾਂ ਫਿਰ ਬੱਸ ਦੇ ਵਿੱਚ ਟਰੈਵਲ ਕਰਦੇ ਜਦੋਂ, ਉਦੋਂ ਵੀ ਕੋਈ ਪੁੱਛ ਨਹੀਂ ਸਕਦਾ?
ਨਹੀਂ ਪੁੱਛ ਸਕਦਾ ਜੀ। ਸੋ ਜਿਹੜੇ ਬੱਸ ਵਾਲੀ ਜਾਂ ਟ੍ਰੇਨ ਵਾਲੀ ਕਹਾਣੀ ਆਪਾਂ ਨੂੰ ਪਤਾ ਲੱਗਦੀ ਹੈ, ਉਹ ਉਦੋਂ ਪਤਾ ਲੱਗਦੀ ਹੈ ਗੁਰਜੀਤ ਕਿ ਜਦੋਂ ਤੁਸੀਂ ਕੋਈ ਉੱਥੇ ਗੈਰ ਕਾਨੂੰਨੀ ਕੰਮ ਕਰਦੇ ਹੋ, ਬਿਨਾਂ ਟਿਕਟ ਦੇ ਸਫ਼ਰ ਕਰ ਰਹੇ ਹੋ, ਤੇ ਜਿਹੜੀ ਟ੍ਰਾਂਜ਼ਿਟ ਪੁਲਿਸ ਹੈ ਉਹਨੂੰ ਤੁਹਾਨੂੰ ਗ੍ਰਿਫਤਾਰ ਕਰ ਲੈਂਦੀ ਹੈ।
ਹੂੰ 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 ਜੀ ਜੀ ਜੀ। ਓਕੇ ਓਕੇ। ਹੂੰ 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 ਜੀ।
ਆਫ ਕੋਰਸ ਉਹਨਾਂ ਨੇ ਅੱਗੇ ਆਪਣੀ ਇਨਵੈਸਟੀਗੇਸ਼ਨ ਨੂੰ ਵਧਾਉਣਾ ਤੇ ਸਵਾਲ ਜਵਾਬ ਪੁੱਛਣੇ ਹੈਗੇ ਨੇ।
ਹੂੰ ਹੂੰ ਬਿਲਕੁਲ।
ਜਾਂ ਤੁਸੀਂ ਬਿਨਾਂ ਟਿਕਟ ਦੇ ਸਫ਼ਰ ਕਰ ਰਹੇ ਹੋ ਜਾਂ ਉੱਥੇ ਤੁਸੀਂ ਕੋਈ ਜਿਹੜੀ ਗੈਰ ਕਾਨੂੰਨੀ ਗੱਲ ਕੀਤੀ, ਆਫ ਕੋਰਸ ਫਿਰ ਤੁਸੀਂ ਕਾਨੂੰਨ ਦੇ ਦਾਇਰੇ 'ਚ ਆ ਜਾਂਦੇ ਹੈਗੇ ਹੋ।
ਹੂੰ ਹੂੰ ਜੀ ਜੀ।
ਪਰ ਇਹ ਨਹੀਂ ਕਿ ਟ੍ਰੇਨ ਉਤਰਦੇ ਨੂੰ ਪੁੱਛ ਲਿਆ ਕਿ ਤੇਰਾ ਸਟੇਟਸ ਕੀ ਹੈਗਾ।
ਬਿਲਕੁਲ। ਹੂੰ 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 ਜੀ।
ਸੋ ਉੱਥੇ ਤੁਹਾਡੇ ਕੋਲ ਰਾਈਟ ਟੂ ਰਿਮੇਨ ਸਾਇਲੈਂਟ ਹੈ, ਤੁਸੀਂ ਉੱਥੇ ਸਾਇਲੈਂਟ ਰਹਿ ਸਕਦੇ ਹੋ।
ਹੂੰ ਜੀ।
ਹੁਣ ਜਿਹੜੀ ਆਪਾਂ ਸੁਣਦੇ ਹਾਂ ਕਿ ਉੱਥੇ ਉਹਨੇ ਰੇਡ ਕੀਤਾ ਤੇ ਉੱਥੇ ਸਰਚ ਕੀਤਾ, ਉੱਥੇ ਕੰਟੈਕਟ ਕੀਤਾ ਤੇ ਉੱਥੋਂ ਇੰਨੇ ਬੰਦੇ ਗ੍ਰਿਫਤਾਰ ਕੀਤੇ, ਹਾਂਜੀ ਉਹ ਬਿਲਕੁਲ ਸਹੀ ਹੈਗਾ। ਜੇ ਕੋਈ ਗੈਰ ਕਾਨੂੰਨੀ ਤੌਰ ਤੇ ਕੰਮ ਕਰਦਾ ਤੇ ਆਫ ਕੋਰਸ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ।
ਜੀ।
ਹੁਣ ਆਮ ਤੌਰ ਤੇ ਜਿਹੜੀ ਇਹੋ ਜਿਹੀਆਂ ਜਿੱਥੇ ਸਰਚ ਹੋ ਰਹੀ ਹੈ ਜਾਂ ਰੇਡ ਹੋ ਰਿਹਾ ਹੈਗਾ, ਉੱਥੇ ਉਹਨਾਂ ਕੋਲੇ ਕੋਈ ਨਾ ਕੋਈ ਜਾਣਕਾਰੀ ਸਾਂਝੀ ਕੀਤੀ ਹੁੰਦੀ ਹੈ ਉਹਨਾਂ ਕਿਸੇ ਕਿਸੇ ਬੰਦੇ ਨੇ ਉੱਥੇ ਕੰਮ ਕਰਨ ਵਾਲੇ ਨੇ ਕਿ ਇੱਥੇ ਆਹ ਬੰਦੇ ਕੰਮ ਕਰਦੇ ਨੇ, ਆਹ ਗੈਰ ਕਾਨੂੰਨੀ ਤੌਰ ਤੇ ਕੰਮ ਕਰਦੇ ਨੇ, ਆਹ ਕਾਨੂੰਨੀ ਤੌਰ ਤੇ ਕੰਮ ਕਰਦੇ ਨੇ।
ਹੂੰ ਹੂੰ ਜੀ। ਜੀ।
ਅਦਰਵਾਈਜ਼ ਤਾਂ ਲੱਭਣਾ ਹੀ ਬਹੁਤ ਔਖਾ ਹੈ ਕਿ ਕੌਣ ਜਿਹੜਾ ਗੈਰ ਕਾਨੂੰਨੀ ਤੌਰ ਤੇ ਕੰਮ ਕਰ ਰਿਹਾ ਜਾਂ ਕਾਨੂੰਨੀ ਤੌਰ ਤੇ ਕੰਮ ਕਰਦਾ।
ਹੂੰ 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 ਜੀ। ਹੂੰ
ਸੋ ਉਹ ਜਾਣਕਾਰੀ ਦੇ ਆਧਾਰ ਤੇ ਹੀ ਆਪਦਾ ਉਹ ਅੱਗੇ ਕਾਰਵਾਈ ਜਿਹੜੀ ਕਰਦੇ ਹੈਗੇ ਨੇ।
ਹੂੰ ਜੀ।
ਤੇ ਜਿੱਥੇ ਉਹਨੂੰ ਲੱਗਦਾ ਕਿ ਹਾਂ ਰੀਜ਼ਨੇਬਲੀ ਉਰੇ ਬੰਦੇ ਗੈਰ ਕਾਨੂੰਨੀ ਤੌਰ ਤੇ ਕੰਮ ਕਰਨ ਨੂੰ ਆਉਂਦੇ ਨੇ, ਤੇ ਉਹ ਬਿਲਕੁਲ ਆਪਣੀ ਇਨਵੈਸਟੀਗੇਸ਼ਨ ਨੂੰ ਫਰਦਰ ਹੈ ਜਿਹੜਾ ਉਹ ਕਰ ਸਕਦੇ ਹੈਗੇ ਨੇ।
ਹੂੰ ਤੇ ਸਰ, ਮੋਸਟਲੀ ਸੁਣਨ ਨੂੰ ਮਿਲ ਰਿਹਾ ਕਿ ਕੰਸਟਰਕਸ਼ਨ ਸਾਈਟਸ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਹੈ, ਤਾਂ ਉੱਥੇ ਪਹੁੰਚ ਕੇ ਕਰ ਰਹੇ ਨੇ ਛਾਪੇਮਾਰੀ?
ਹਾਂਜੀ ਬਿਲਕੁਲ, ਕੰਸਟਰਕਸ਼ਨ ਸਾਈਟ ਤੇ ਵੀ ਕੀਤੀ ਜਾ ਰਹੀ ਹੈ, ਜਿਵੇਂ ਤੁਸੀਂ ਟ੍ਰੇਨ ਵਾਲੀ ਗੱਲ ਕੀਤੀ ਸੀ, ਉੱਥੇ ਵੀ ਉਹ ਉਹ ਦਾਇਰੇ 'ਚ ਵੀ ਕੀਤੀ ਜਾ ਸਕਦੀ ਹੈ।
ਜੀ ਜੀ ਜੀ।
ਹੁਣ ਕੰਸਟਰਕਸ਼ਨ ਸਾਈਟਸ ਦੇ ਉੱਤੇ ਜਿਹੜੇ ਲੋਕ ਕੰਮ ਕਰ ਰਹੇ ਨੇ, ਹੁਣ ਜਿਹੜਾ ਕੋਈ ਇੰਡੀਵਿਜੂਅਲ ਉੱਥੇ ਕੰਮ ਕਰ ਰਿਹਾ ਹੈ ਤੇ ਉੱਥੇ ਜਾ ਕੇ ਜੋ ਉਹਦੇ ਕੰਸਟਰਕਸ਼ਨ ਵਾਲੇ ਕੱਪੜੇ ਪਾਏ ਨੇ, ਉਹਦਾ ਉੱਥੇ ਉਹਦੇ ਕੋਲ ਲੰਚ ਬੈਗ ਹੈਗਾ ਜਾਂ ਉਹਨੇ ਕੰਸਟਰਕਸ਼ਨ ਟੂਲ ਹੱਥ 'ਚ ਫੜੇ ਹੋਏ ਨੇ ਜੀ, ਇਹਦਾ ਮਤਲਬ ਕੀ ਹੈ ਕਿ ਉਹ ਕੰਮ ਕਰ ਰਿਹਾ ਹੈਗਾ।
ਹੂੰ ਜੀ। ਹੂੰ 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 ਜੀ। ਹੂੰ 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 ਕੰਮ ਕਰ ਰਿਹਾ, ਬਿਲਕੁਲ।
ਅਦਰਵਾਈਜ਼ ਤਾਂ ਹੁਣ ਜੇ ਕੋਈ ਸੂਟ ਜੈਕਟ ਪਾ ਕੇ ਤੇ ਉੱਥੇ ਦੀ ਸੜਕ ਤੇ ਲੰਘਿਆ ਜਾਂਦਾ, ਉਹ ਤਾਂ ਨਹੀਂ ਕੰਮ ਕਰ ਰਿਹਾ ਨਾ, ਨਾ ਉਹਦੇ ਹੱਥ 'ਚ ਲੰਚ ਬੈਗ ਹੈ ਜੀ।
ਹੂੰ ਜੀ। ਬਿਲਕੁਲ। ਹੂੰ
ਤੇ ਜੋ ਸੜਕ ਤੇ ਖੜਾ ਕੰਸਟਰਕਸ਼ਨ ਸਾਈਟ ਨੂੰ ਦੇਖ ਰਿਹਾ, ਉਹ ਵੀ ਨਹੀਂ ਕੰਮ ਕਰ ਰਿਹਾ, ਕਿਉਂਕਿ ਨਾ ਉਹਨੇ ਕੰਸਟਰਕਸ਼ਨ ਵਾਲੇ ਕੱਪੜੇ ਪਾਏ ਨੇ, ਨਾ ਹੱਥ 'ਚ ਉਹਦੇ ਟੂਲ ਹੈ ਤੇ ਨਾ ਉਹਦੇ ਜਿਹੜੇ
ਜੀ ਜੀ ਜੀ। ਜੀ।
ਉਹਨੇ ਕੋਈ ਇਹੋ ਜਿਹਾ ਕੰਡਕਟ ਕੀਤਾ ਜਿੱਥੋਂ ਪਤਾ ਲੱਗੇ ਉਹ ਕੰਮ ਕਰ ਰਿਹਾ ਹੈਗਾ।
ਜੀ।
ਹੁਣ ਜੇ ਸਭ ਤੋਂ ਪਹਿਲਾਂ ਤਾਂ ਜੇ ਇਹੋ ਜਿਹੀ ਸਿਚੁਏਸ਼ਨ 'ਚ ਕੋਈ ਇੰਡੀਵਿਜੂਅਲ ਫਸਦਾ ਹੈਗਾ, ਸਭ ਤੋਂ ਪਹਿਲਾਂ ਤਾਂ ਉਹਦੇ ਕੋਲ ਰਾਈਟ ਟੂ ਰਿਮੇਨ ਸਾਇਲੈਂਟ ਜਿਹੜਾ ਹੈਗਾ, ਉਹ ਜੇ ਉਹ ਨਾ ਚਾਹੇ ਤਾਂ ਕੋਈ ਜਵਾਬ ਨਾ ਦੇਵੇ, ਕੋਈ ਉਹ ਤੋਂ ਬੁਲਵਾ ਨਹੀਂ ਸਕਦਾ ਹੈਗਾ।
ਜੀ। ਬਿਲਕੁਲ।
ਤੇ ਦੂਜੀ ਜਿਹੜੀ ਗੱਲ ਹੈਗੀ ਹੈ, ਉਹ ਕਿ ਤੋਂ ਧੱਕੇ ਨਾਲ ਤੁਹਾਡੀ ਆਇਡੈਂਟੀਫਿਕੇਸ਼ਨ ਨਹੀਂ ਪੁੱਛੀ ਜਾ ਸਕਦੀ।
ਹੂੰ। ਜੀ।
ਹਾਂਜੀ, ਜਿਹੜਾ ਉੱਥੇ ਕੋਈ ਨਾ ਕੋਈ ਇੰਡੀਵਿਜੂਅਲ ਹੋਊਗਾ, ਜਿਹੜਾ ਸੁਪਰਵਾਈਜ਼ਰ ਹੋਊਗਾ, ਮੈਨੇਜਰ ਹੋਊਗਾ, ਜੇ ਉਹਨਾਂ ਕੋਲ ਹੈਗਾ, ਹਾਂਜੀ, ਉਹ ਤੋਂ ਰਿਕਾਰਡ ਮੰਗ ਸਕਦੇ ਆ ਉਹ ਵੀ ਪ੍ਰੋਵਾਈਡ ਕਰੋ ਵੀ ਕੌਣ ਕੌਣ ਬੰਦੇ ਕੰਮ ਕਰ ਰਹੇ ਨੇ।
ਹੂੰ। ਜੀ। ਹੂੰ ਹੂੰ ਹੂੰ। ਹੂੰ। ਜੀ।
ਤੇ ਹਾਂਜੀ, ਫਿਰ ਉਹਨਾਂ ਕੋਲੇ ਗਾਹਾਂ ਇਨਵੈਸਟੀਗੇਟਿਵ ਪਾਵਰਸ ਹੈਗੀਆਂ ਨੇ, ਉਹ ਉਸ ਗੱਲ ਨੂੰ ਕੰਡਕਟ ਕਰ ਸਕਦੇ ਹੈਗੇ ਨੇ।
ਹੂੰ। ਹੂੰ।
ਪਰ ਮੀਅਰਲੀ ਸਸਪੀਸ਼ਨ ਦੇ ਉੱਤੇ ਕਰਨਾ ਇਹ ਪੋਸਿਬਿਲਿਟੀ ਨਹੀਂ ਹੈਗੀ ਹੈ ਜੀ।
ਹੂੰ। ਜੀ।
ਜੇ ਮੀਅਰ ਸਸਪੀਸ਼ਨ ਤੇ ਕਰਿਆ ਹੈ ਤੇ ਤੁਹਾਡੇ ਕੋਲ ਕਾਨੂੰਨੀ ਹੱਕ ਆ ਉੱਥੇ ਕੰਮ ਕਰਨ ਵਾਲਾ, ਉਹਨਾਂ ਲਈ ਤਾਂ ਬਹੁਤ ਵੱਡਾ ਮਾਮਲਾ ਖੜਾ ਹੋ ਜਾਣਾ ਜੀ, ਉਹ ਆ ਕੇ ਤੁਹਾਨੂੰ ਜੇ ਗੱਲ ਨੂੰ ਪੁੱਛਦੇ ਹੈਗੇ ਆ।
ਹੂੰ। ਹੂੰ। ਜੀ। ਹੂੰ।
ਹੁਣ ਜੇ ਕੋਈ ਇੰਡੀਵਿਜੂਅਲ ਇਹੋ ਜਿਹੀ ਸਿਚੁਏਸ਼ਨ 'ਚ ਫਸ ਜਾਂਦਾ, ਸਭ ਤੋਂ ਪਹਿਲਾਂ ਹੈਗਾ ਕਿ ਉਹ ਰਾਈਟ ਟੂ ਰਿਮੇਨ ਸਾਇਲੈਂਟ ਹੈ, ਉਹ ਨਾ ਕਰੇ ਜੀ। ਉਹ ਤੋਂ ਬਾਅਦ ਜੇ ਉਹਨੂੰ ਲੀਗਲ ਕਾਉਂਸਲ ਚਾਹੀਦਾ ਤੇ ਉਹ ਆਪਦਾ ਲੀਗਲ ਕਾਉਂਸਲ ਡਿਮਾਂਡ ਕਰੇ, ਵੀ ਚਾਰਟਰ ਰਾਈਟ ਹੈ, ਤੁਹਾਡੇ ਕੋਲ ਰਾਈਟ ਟੂ ਕਾਉਂਸਲ ਹੈਗਾ। ਸੋ ਜਿੰਨਾ ਚਿਰ ਤੁਸੀਂ ਆਪਦੇ ਵਕੀਲ ਨਾਲ ਗੱਲ ਨਹੀਂ ਕਰ ਦਿੰਦੇ ਕਰ ਦਿੰਦੇ ਤੁਸੀਂ ਓਨਾ ਚਿਰ ਜਵਾਬ ਆਪਦਾ ਨਾ ਦਿਓ ਤਾਂ ਤੁਹਾਨੂੰ ਕੋਈ ਨਹੀਂ ਕੁਝ ਕਹਿ ਸਕਦਾ ਹੈਗਾ।
ਜੀ।
ਹੁਣ ਮੰਨ ਲਓ ਜੇ ਤੁਸੀਂ ਗੈਰ ਕਾਨੂੰਨੀ ਤੌਰ ਤੇ ਉੱਥੇ ਕੰਮ ਕਰ ਰਹੇ ਸੀਗੇ, ਤਾਂ ਇਹੋ ਜਿਹਾ ਕੋਈ ਪ੍ਰੋਸੀਜਰ ਨਹੀਂ ਕਿ ਤੁਸੀਂ ਤੁਹਾਨੂੰ ਫੜਿਆ ਗੈਰ ਕਾਨੂੰਨੀ ਤੌਰ ਤੇ ਕੰਮ ਕਰਦਿਆਂ ਨੂੰ ਤੇ ਤੁਹਾਨੂੰ canada ਚੋਂ ਭੇਜਤਾ, ਇਹੋ ਜਿਹਾ ਕੋਈ ਕਾਨੂੰਨ ਨਹੀਂ ਹੈਗਾ।
ਹੂੰ। ਜੀ। ਓਕੇ।
ਉਹ ਇੱਕ ਪ੍ਰੋਸੀਜਰ ਹੈਗਾ, ਉਹ ਪ੍ਰੋਸੀਜਰ ਦੇ ਵਿੱਚੋਂ ਦੀ ਲੰਘਣਾ ਪਊਗਾ।
ਹੂੰ।
ਸਭ ਤੋਂ ਪਹਿਲਾਂ ਤਾਂ ਜੇ ਕਿਸੇ ਨੂੰ ਗ੍ਰਿਫਤਾਰ ਕੀਤਾ ਜਾਣਾ ਤਾਂ ਤਿੰਨ ਗਰਾਊਂਡਸ ਨੇ ਜਿਨ੍ਹਾਂ ਦੇ ਉੱਤੇ ਤੁਹਾਡੀ ਜਿਹੜੀ ਗ੍ਰਿਫਤਾਰੀ ਹੋ ਸਕਦੀ ਹੈ।
ਹੂੰ। ਹੂੰ।
ਪਹਿਲਾਂ ਹੈਗੀ ਆਇਡੈਂਟੀਟੀ, ਕਿ ਜੋ ਤੁਸੀਂ ਕਹਿ ਰਹੇ ਹੋ ਉਹ ਤੁਸੀਂ ਨਹੀਂ ਹੈਗੇ ਹੋ।
ਜੀ। ਹੂੰ।
ਦੂਜੀ ਹੈਗੀ ਹੈ ਜਿਹੜਾ ਥ੍ਰੈਟ ਟੂ ਪਬਲਿਕ, ਤੁਸੀਂ ਜਿਹੜਾ ਸਮਾਜ ਹੈਗਾ ਉਹਦੇ ਲਈ ਖਤਰਾ ਹੈਗੇ ਹੋ।
ਹੂੰ।
ਤੇ ਤੀਜੀ ਹੈਗੀ ਹੈ ਜਿਹੜੀ ਫਲਾਈਟ ਰਿਸਕ, ਉਹਦਾ ਮਤਲਬ ਹੈ ਕਿ ਜਦੋਂ ਤੁਹਾਨੂੰ ਦੁਬਾਰੇ ਸੱਦਿਆ ਜਾਊਗਾ ਤੁਸੀਂ ਵਾਪਸ ਨਹੀਂ ਆਉਣਾ, ਤੁਸੀਂ ਨੱਠ ਜਾਣਾ ਹੈਗਾ ਤੇ ਤੁਸੀਂ ਕਾਬੂ 'ਚ ਨਹੀਂ ਆਉਣਾ।
ਜੀ। ਹੂੰ ਹੂੰ ਹੂੰ।
ਹੁਣ ਜੇ ਕਿਸੇ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਗੁਰਜੀਤ, ਤਾਂ ਸਭ ਤੋਂ ਪਹਿਲਾਂ ਜਿਹੜਾ ਅਠਤਾਲੀ ਆਵਰ ਡਿਟੈਂਸ਼ਨ ਰਿਵਿਊ ਹੈ ਉਹ ਹੋਣਾ ਹੈਗਾ।
ਹੂੰ। ਹੂੰ।
ਅਠਤਾਲੀ ਆਵਰ ਡਿਟੈਂਸ਼ਨ ਰਿਵਿਊ ਹੈਗਾ ਕਿ ਅਠਤਾਲੀ ਘੰਟੇ ਦੇ ਮੂਹਰੇ ਅੱਗੇ ਦੇ ਵਿੱਚ ਵਿੱਚ ਤੁਹਾਨੂੰ ਜੱਜ ਦੇ ਅੱਗੇ ਪੇਸ਼ ਕਰਨਾ ਉਹਨਾਂ ਨੇ।
ਓਕੇ ਸਰ, ਕਾਲ ਲੈ ਲਈਏ।
ਜੀ ਜ਼ਰੂਰ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿੱਥੋਂ ਗੱਲ ਕਰ ਰਹੇ ਹੋ ਜੀ ਤੇ ਕੀ ਸਵਾਲ ਪੁੱਛਣਾ ਚਾਹੁੰਦੇ ਹੋ?
ਵਿਨੀਪੈਗ ਤੋਂ ਬੋਲਦੇ ਆ। ਵਧਾਈਆਂ ਦੇਣੀਆਂ, ਕੰਗ੍ਰੈਚੁਲੇਸ਼ਨ ਤੇਰਾਂ ਸੌ ਐਪੀਸੋਡ ਦੀਆਂ ਤੁਹਾਨੂੰ, ਚੈਨਲ ਵਾਲਿਆਂ ਨੂੰ।
ਜੀ।
ਹਾਂਜੀ
ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਜੀ ਇਹ SunLeSarkare ਪ੍ਰੋਗਰਾਮ ਦੀ ਗੱਲ ਕਰ ਰਹੇ ਨੇ ਜਿਹੜਾ ਰਾਤ ਨੂੰ ਚੱਲਦਾ ਆ।
ਜੀ।
ਬਹੁਤ ਬਹੁਤ ਧੰਨਵਾਦ, ਤੁਸੀਂ ਵਧਾਈਆਂ ਦੇਣ ਲਈ ਕਾਲ ਕੀਤਾ। ਤੇ ਇਮੀਗ੍ਰੇਸ਼ਨ ਸੰਬੰਧੀ ਜੇਕਰ ਕੋਈ ਹੋਰ ਸਵਾਲ ਪੁੱਛਣਾ ਚਾਹੁੰਦੇ ਨੇ, ਜਿੰਨੇ ਦਰਸ਼ਕ ਦੇਖ ਰਹੇ ਨੇ, ਤੁਸੀਂ ਉਸ ਰਿਗਾਰਡਿੰਗ ਵੀ ਕਾਲ ਕਰ ਸਕਦੇ ਹੋ। ਨੰਬਰ ਹੈ six four seven three six six seven seven seven. ਜੀ ਸਰ, ਕੰਟੀਨਿਊ ਕਰ ਸਕਦੇ।
ਜੀ, ਸੋ ਉਸ ਤੋਂ ਬਾਅਦ ਅਠਤਾਲੀ ਆਵਰਸ ਦੇ, ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਤੁਹਾਨੂੰ ਜੱਜ ਦੇ ਮੂਹਰੇ ਪੇਸ਼ ਕਰਨਾ ਹੈਗਾ ਜੀ ਉਹਨਾਂ ਨੇ, ਤੇ ਉੱਥੇ ਉਹਨਾਂ ਨੇ ਪ੍ਰੂਵ ਕਰਨਾ ਹੈ ਕਿ ਇਹਦੀ ਡਿਟੈਂਸ਼ਨ ਹੈ ਉਹ ਜਾਰੀ ਰੱਖੀ ਜਾਵੇ ਜਾਂ ਇਹਨੂੰ ਆਲਟਰਨੇਟਿਵ ਟੂ ਡਿਟੈਂਸ਼ਨ, ਮਤਲਬ ਕਿ ਅਹ, ਜਿਹੜੀ ਬੰਦੀ ਹੈ ਉਹ ਤੋਂ ਬਾਹਰ ਇਹਨੂੰ ਕਰਿਆ ਜਾਵੇ।
ਜੀ ਜੀ।
ਸੋ ਬੰਦੀ ਜਾਰੀ ਰੱਖਣ ਲਈ ਸਰਕਾਰੀ ਵਕੀਲ ਨੇ ਪ੍ਰੂਵ ਕਰਨਾ ਹੈ ਸਭ ਤੋਂ ਪਹਿਲਾਂ ਕਿ ਇਹ ਬੰਦਾ ਆਇਡੈਂਟੀਟੀ ਹੈਗੀ ਹੈ, ਇਹ ਥ੍ਰੈਟ ਟੂ ਪਬਲਿਕ ਹੈਗਾ ਤੇ ਤੀਜਾ ਇਹ ਫਲਾਈਟ ਰਿਸਕ ਹੈ, ਮਤਲਬ ਜਦੋਂ ਸੱਦਿਆ ਜਾਊਗਾ ਉਦੋਂ ਇਹਨੇ ਨਹੀਂ ਆਉਣਾ ਤੇ ਨੱਠ ਜੂਗਾ।
ਜੀ ਜੀ।
ਤੇ ਇੰਪੋਰਟੈਂਟ ਫੈਕਟਰ ਹੈਗਾ ਕਿੰਨਾ ਚਿਰ ਬੰਦੀ ਰੱਖਣੀ ਹੈਗੀ ਹੈ, ਸੋ ਕਿੰਨਾ ਚਿਰ ਇਹਦੀ ਡਿਟੈਂਸ਼ਨ ਜਾਰੀ ਰਹੂਗੀ।
ਓਕੇ।
ਇਹ ਤੋਂ ਇਲਾਵਾ ਇਹ ਦੇਖਣਾ ਕਿ ਬੈਸਟ ਇੰਟਰਸਟ ਆਫ ਚਿਲਡਰਨ ਕੀ ਹੈ, ਜੇ ਕੋਈ ਬੱਚੇ ਇਨਵੋਲਵਡ ਹੈਗੇ ਨੇ, ਉਹਦੇ ਬੱਚੇ ਜਿਹਨੂੰ ਗ੍ਰਿਫਤਾਰ ਕੀਤਾ ਗਿਆ ਜਾਂ ਕੋਈ ਹੋਰ ਬੱਚੇ, ਉਹਨਾਂ ਨੂੰ ਡਾਇਰੈਕਟਲੀ ਤਾਂ ਨਹੀਂ ਇਫੈਕਟ ਹੋ ਰਿਹਾ ਇਹਦੀ ਬੰਦੀ ਕਰਕੇ, ਇਹਨੂੰ ਗ੍ਰਿਫਤਾਰ ਕਰਨ ਕਰਕੇ।
ਹੂੰ ਜੀ।
ਤੇ ਜੇ ਤੇ ਇਹਦੇ ਨਾਲ ਦੀ ਨਾਲ ਜੱਜ ਨੇ ਆਲਟਰਨੇਟਿਵ ਟੂ ਡਿਟੈਂਸ਼ਨ ਦੇਖਣਾ ਹੈਗਾ। ਆਲਟਰਨੇਟਿਵ ਟੂ ਡਿਟੈਂਸ਼ਨ ਦਾ ਮਤਲਬ ਹੈ ਕੋਈ ਜ਼ਮਾਨਤ ਦੇਣ ਵਾਲਾ ਬੰਦਾ, ਸੋ ਕਿੰਨੇ ਦੀ ਉਹ ਜ਼ਮਾਨਤ ਦੇ ਰਿਹਾ ਹੈ, ਉਹਨੂੰ ਉਹਦੇ ਕੇਸ ਬਾਰੇ ਕੀ ਪਤਾ ਹੈ, ਤੇ ਜਵਾ- ਦੁਬਾਰੇ ਜਦੋਂ ਸੱਦਿਆ ਜਾਊਗਾ ਕੀ ਉਸ ਬੰਦੇ ਕੋਲੇ ਇੰਨੀ ਪਾਵਰ ਹੈਗੀ ਹੈ ਕਿ ਉਹ ਬੰਦੀ ਨੂੰ ਦੁਬਾਰੇ ਹਾਜ਼ਰ ਕਰ ਦੂਗਾ, ਮਤਲਬ ਉਹਦਾ ਇੰਨਾ ਕੁ ਜ਼ੋਰ ਚੱਲਦਾ।
ਜੀ।
ਸੋ ਇਹ ਸਾਰੀਆਂ ਚੀਜ਼ਾਂ ਦੇਖੀਆਂ ਜਾਣੀਆਂ ਨੇ।
ਓਕੇ।
ਸੋ ਜੇ ਆਲਟਰਨੇਟਿਵ ਟੂ ਡਿਟੈਂਸ਼ਨ ਹੈਗਾ ਤਾਂ ਉਹਨੂੰ ਛੱਡ ਦਿੱਤਾ ਜਾਊਗਾ ਤੇ ਹਾਜ਼ਰੀ ਸ਼ੁਰੂ ਕਰ ਦਿੱਤੀ ਜਾਊਗੀ।
ਜੀ।
ਜੇ ਉਹਦੀ ਆਲਟਰਨੇਟਿਵ ਟੂ ਡਿਟੈਂਸ਼ਨ ਨਹੀਂ ਹੈਗਾ, ਮਤਲਬ ਉਹਨੂੰ ਜ਼ਮਾਨਤ ਦੇਣ ਵਾਲਾ ਕੋਈ ਹੈ ਨਹੀਂ ਜਾਂ ਜੱਜ ਨੂੰ ਲੱਗਦਾ ਨੱਠ ਜੂਗਾ, ਤੇ ਫਿਰ ਉਹਦੀ ਜ- ਜਿਹੜੀ ਅਹ, ਬੰਦੀ ਹੈ ਉਹ ਜਾਰੀ ਰੱਖੀ ਜਾਊਗੀ।
ਜੀ। ਓਕੇ।
ਤੇ ਉਸ ਤੋਂ ਬਾਅਦ ਫਿਰ ਸੱਤਵੇਂ ਦਿਨ ਰਿਵਿਊ ਹੋਣਾ, ਸੱਤਵੇਂ ਦਿਨ ਰਿਵਿਊ 'ਚ ਵੀ ਇਹੀ ਕੁਝ ਹੋਣਾ।
ਹੂੰ
ਫਿਰ ਹਰ ਤੀਹਵੇਂ ਦਿਨ, ਜਿਸ ਉਹ ਤੋਂ ਬਾਅਦ ਸੱਤਵੇਂ ਦਿਨ ਉਹਦੀ ਅਹ, ਜ਼ਮਾਨਤ ਨਹੀਂ ਹੋਈ, ਫਿਰ ਹਰ ਤੀਹਵੇਂ ਦਿਨ ਉਹਦੀ ਪੇਸ਼ੀ ਹੋਊਗੀ।
ਹੂੰ ਓਕੇ।
ਸੋ ਉਹਦੇ 'ਚ ਬਹੁਤ ਇੰਪੋਰਟੈਂਟ ਫੈਕਟਰ ਹੈ ਜਿਹੜਾ ਕਿ ਬੰਦੀ ਕਿੰਨਾ ਚਿਰ ਰਹੂਗੀ, ਅਹ ਕਿੰਨਾ ਚਿਰ ਉਹਨੂੰ ਡਿਟੇਨ ਕਰਕੇ ਰੱਖਣਾ।
ਹੂੰ
ਹੁਣ ਜੇ ਬੰਦੇ ਦਾ ਪਾਸਪੋਰਟ ਐਕਸਪਾਇਰ ਹੋ ਗਿਆ ਤੇ ਫਿਰ ਤਾਂ ਉਹਨੂੰ ਬੰਦੀ ਇਨਡੈਫੀਨਿਟਲੀ ਤਾਂ ਰੱਖਿਆ ਨਹੀਂ ਜਾ ਸਕਦਾ, ਹਮੇਸ਼ਾ ਲਈ ਤਾਂ ਨਹੀਂ ਰੱਖਿਆ ਜਾ ਸਕਦਾ, ਕਿਉਂਕਿ ਜੇ ਕਦੇ ਪਾਸਪੋਰਟ ਬਣੂਗਾ ਫਿਰ ਉਹ ਜਾ ਸਕਦਾ, ਅਦਰਵਾਈਜ਼ ਤਾਂ ਉਹਨੂੰ ਭੇਜਿਆ ਨਹੀਂ ਜਾ ਸਕਦਾ ਜੇ ਉਹਦਾ ਪਾਸਪੋਰਟ ਵੈਲਿਡ ਨਹੀਂ ਹੈਗਾ।
ਹੂੰ ਜੀ। ਹੂੰ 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 ਬਿਲਕੁਲ।
ਸੋ ਇਹ ਫੈਕਟਰ ਨੂੰ ਵੀ ਜੱਜ ਨੇ ਦੇਖਣਾ ਹੈ। ਤੇ ਇਹਦੇ ਨਾਲ ਨਾਲ ਜੇ ਕੋਈ ਜ਼ਮਾਨਤ ਦੇਣ ਵਾਲਾ ਨਹੀਂ ਹੈਗਾ ਤੇ ਲੰਬੀ ਡਿਟੈਂਸ਼ਨ ਹੋ ਰਹੀ ਹੈ, ਤਾਂ ਆਪਣੇ ਕਈ ਬੇਲ ਪ੍ਰੋਗਰਾਮ ਹੈਗੇ ਨੇ ਜਿੱਥੇ ਕਿ ਤੁਹਾਨੂੰ ਤੁਸੀਂ ਉਹ ਬੇਲ ਪ੍ਰੋਗਰਾਮ ਦੇ ਥਰੂ ਬੇਲ ਅਪਲਾਈ ਕਰ ਸਕਦੇ ਹੋ ਤੇ ਫਿਰ ਤੁਹਾਨੂੰ ਅਹ, ਉਹ ਬੇਲ ਪ੍ਰੋਗਰਾਮ ਦੀ ਅਹ, ਜਿਹੜੀ ਰਹਿਨੁਮਾਈ ਹੈ ਉਹਦੇ ਥੱਲੇ ਛੱਡ ਦਿੱਤਾ ਜਾਂਦਾ ਹੈ, ਤਾਂ ਕਿ ਉਹ ਬੇਲ ਪ੍ਰੋਗਰਾਮ ਵਾਲੇ ਲੋਕ ਤੁਹਾਨੂੰ ਦੇਖਦੇ ਹੈਗੇ ਆ।
ਓਕੇ। ਹੂੰ
ਹੁਣ ਇਹ ਤਾਂ ਗੱਲ ਹੋ ਗਈ ਜੇ ਤੁਹਾਨੂੰ ਗ੍ਰਿਫਤਾਰ ਕਰ ਲਿਆ ਜਾਵੇ ਤੁਹਾਡੇ ਕੀ ਹੱਕ ਹੈਗੇ ਨੇ।
ਹੁਣ ਉਸ ਤੋਂ ਬਾਅਦ ਜੇ ਤੁਹਾਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਤੁਸੀਂ ਗੈਰ ਕਾਨੂੰਨੀ ਤੌਰ ਤੇ ਕੰਮ ਕਰ ਰਹੇ ਹੈਗੇ ਹੋ, ਤਾਂ ਤੁਹਾਡੇ ਖਿਲਾਫ ਜਿਹੜਾ ਪਹਿਲਾ ਪ੍ਰੋਸੀਜਰ ਹੈ, ਉਹ ਹੈਗਾ ਰਿਪੋਰਟ ਨੂੰ ਲਿਖਣਾ ਹੈਗਾ। ਰਿਪੋਰਟ ਦੇ ਵਿੱਚ ਇਹ ਲਿਖਣਾ ਜ਼ਰੂਰੀ ਹੈ, ਦੇਖਣਾ ਕਿ ਪਰਮਨੈਂਟ ਰੈਜ਼ੀਡੈਂਟ ਜਾਂ ਸਿਟੀਜ਼ਨ ਤਾਂ ਨਹੀਂ ਕੈਨੇਡਾ ਦਾ।
ਜੀ।
ਉਸ ਤੋਂ ਬਾਅਦ ਇਹਨੂੰ ਕਦੋਂ ਤੱਕ ਇੱਥੇ ਰਹਿਣ ਦੀ ਇਜਾਜ਼ਤ ਸੀ, ਉਹ ਇਜਾਜ਼ਤ ਤੋਂ ਬਾਅਦ ਇਹਨੇ ਕੀ ਕੀਤਾ, ਇਹ ਗੈਰ ਕਾਨੂੰਨੀ ਤੌਰ ਤੇ ਕੰਮ ਕਰ ਰਿਹਾ ਹੈ। ਸੋ ਇਹ ਰਿਪੋਰਟ ਲਿਖਣ ਤੋਂ ਬਾਅਦ ਫਿਰ ਤੁਹਾਡੇ ਖਿਲਾਫ ਐਪਰੋਪ੍ਰੀਏਟ ਆਰਡਰ ਇਸ਼ੂ ਹੋਊਗਾ। ਜਿਹੜਾ ਆਰਡਰ ਹੈਗਾ ਉਹ ਰਿਮੂਵਲ ਆਰਡਰ, ਸੋ ਐਕਸਕਲੂਜਨ ਹੋ ਸਕਦਾ ਹੈ, ਡਿਪੋਰਟੇਸ਼ਨ ਆਰਡਰ ਹੋ ਸਕਦਾ ਹੈ, ਉਹ ਡਿਪੈਂਡ ਕਰੂਗਾ ਕਿਹੜੀਆਂ ਸਰਕਮਸਟੈਂਸਸ ਤੇ ਨੇ।
ਜੀ।
ਹੁਣ ਜਦੋਂ ਤੁਹਾਡੇ ਖਿਲਾਫ ਇਹ ਆਰਡਰ ਇਸ਼ੂ ਹੋ ਗਿਆ ਗੁਰਜੀਤ, ਤੁਹਾਡੇ ਕੋਲ ਪੰਦਰਾਂ ਦਿਨਾਂ ਦਾ ਟਾਈਮ ਹੈ ਇਹਨੂੰ ਅਪੀਲ ਕਰਨ ਲਈ।
ਜੀ।
ਤੇ ਅਪੀਲ ਕਰਨ ਵੇਲੇ ਜਿਹੜੇ ਪੰਦਰਾਂ ਦਿਨਾਂ ਚ ਅਪੀਲ ਕਰਦੇ ਹੋ ਤਾਂ ਆਰਡਰ ਸਟੇ ਹੋ ਜਾਊਗਾ। ਹੁਣ ਕਈ ਕੇਸਿਸ ਦੇ ਵਿੱਚੋਂ ਜਿੱਥੇ ਮਿਨਿਸਟਰਸ ਡੈਲੀਗੇਟ ਉਹਨੂੰ ਰਿਵਿਊ ਕਰਕੇ ਆਰਡਰ ਦਿੰਦਾ, ਉਹ ਤੁਸੀਂ ਫੈਡਰਲ ਕੋਰਟ ਜਾ ਸਕਦੇ ਹੋ। ਜਿੱਥੇ ਐਡਮਿਸਿਬਿਲਿਟੀ ਹੀਅਰਿੰਗ ਦੀ ਜ਼ਰੂਰਤ ਆ, ਉਹ ਇਮੀਗ੍ਰੇਸ਼ਨ ਡਿਵੀਜ਼ਨ ਦੇ ਵਿੱਚ ਹੁੰਦਾ, ਉੱਥੇ ਸਰਕਾਰ ਨੇ ਪ੍ਰੂਵ ਕਰਨਾ ਕਿ ਬੰਦਾ ਗੈਰ ਕਾਨੂੰਨੀ ਤੌਰ ਤੇ ਕੰਮ ਕਰ ਰਿਹਾ ਸੀ, ਨਾ ਕਿ ਬੰਦੇ ਨੇ ਪ੍ਰੂਵ ਕਰਨਾ ਹੈ ਕਿ ਉਹਦੇ ਕੋਲ ਕਾਨੂੰਨੀ ਹੱਕ ਸੀਗਾ ਜਾਂ ਨਾ।
ਓਕੇ।
ਸਰਕਾਰ ਨੇ ਗੱਲ ਪ੍ਰੂਵ ਕਰਨੀ ਹੈ। ਸੋ ਤੁਹਾਡੇ ਉੱਥੇ ਕਾਨੂੰਨੀ ਹੱਕ ਨੇ ਜਿੱਥੇ ਤੁਸੀਂ ਜੇ ਗੈਰ ਕਾਨੂੰਨੀ ਤੌਰ ਤੇ ਨਹੀਂ ਕੰਮ ਕਰ ਰਹੇ ਸੀ, ਤੁਹਾਡੇ ਖਿਲਾਫ ਹੈ ਜਾਂ ਕੋਈ ਰਿਪੋਰਟ ਲਿਖੀ ਗਈ ਹੈ, ਤਾਂ ਤੁਹਾਨੂੰ ਰਿਮੂਵ ਨਹੀਂ ਕੀਤਾ ਜਾ ਸਕੂਗਾ। ਹੁਣ ਜੇ ਮੰਨ ਲਓ ਤੁਸੀਂ ਫੈਡਰਲ ਕੋਰਟ ਵੀ ਕੇਸ ਆਪਦਾ ਹਾਰ ਗਏ, ਇਮੀਗ੍ਰੇਸ਼ਨ ਡਿਵੀਜ਼ਨ ਚੋਂ ਵੀ ਹਾਰ ਗਏ, ਤਾਂ ਵੀ ਕਿਉਂਕਿ ਤੁਹਾਨੂੰ ਜੇ ਸਾਲ ਭਰ ਤੋਂ ਵੱਧ ਰਹਿੰਦੇ ਨੂੰ ਹੋ ਗਿਆ ਇੱਥੇ, ਤਾਂ ਤੁਹਾਨੂੰ ਬਿਨਾਂ ਪ੍ਰੀ ਰਿਮੂਵਲ ਰਿਸਕ ਅਸੈਸਮੈਂਟ ਦੇ ਰਿਮੂਵ ਨਹੀਂ ਕੀਤਾ ਜਾ ਸਕਦਾ।
ਜੀ।
ਸੋ ਇਹ ਦੇਖਣਾ ਜ਼ਰੂਰੀ ਹੈ ਕਿ ਜਿੱਥੇ ਇਹਨੂੰ ਭੇਜ ਰਹੇ ਨੇ, ਉੱਥੇ ਜਾ ਕੇ ਤਾਂ ਨਹੀਂ ਉਹਨੂੰ ਕੋਈ ਖਤਰਾ ਹੋਊਗਾ, ਤੇ ਫਿਰ ਉਹ ਪ੍ਰੀ ਰਿਮੂਵਲ ਰਿਸਕ ਅਸੈਸਮੈਂਟ ਹੋਣ ਤੋਂ ਬਾਅਦ ਹੀ ਤੁਹਾਨੂੰ ਜਿਹੜਾ ਰਿਮੂਵ ਕੀਤਾ ਜਾ ਸਕਦਾ, ਤੁਹਾਨੂੰ ਭੇਜਿਆ ਜਾ ਸਕਦਾ, ਉਹ ਤੋਂ ਪਹਿਲਾਂ ਨਹੀਂ ਭੇਜਿਆ ਜਾ ਸਕਦਾ।
ਜੀ। ਹੂੰ
ਤੇ ਇਹ ਜਿਹੜੀਆਂ ਕਾਨੂੰਨੀ ਤੁਹਾਡੇ ਹੱਕ ਨੇ, ਇਹਨਾਂ ਦੀ ਵਰਤੋਂ ਕਰਨੀ ਤੁਹਾਨੂੰ ਅਤਿਅੰਤ ਜ਼ਰੂਰੀ ਹੈਗੀ ਹੈ ਜੀ।
ਜੀ।
ਹੁਣ ਬਹੁਤ ਸਾਰੇ ਕੇਸਿਸ 'ਚ ਕਿੱਥੇ ਕੀ ਹੁੰਦਾ ਗੁਰਜੀਤ, ਕਿ ਇੰਡੀਵਿਜੂਅਲਸ ਨੂੰ ਇਹੀ ਨਹੀਂ ਪਤਾ ਹੁੰਦਾ ਕਿ ਉਹਨਾਂ ਦੇ ਹੱਕ ਕੀ ਹੈਗੇ ਨੇ, ਤੇ ਜਦੋਂ ਉਹਨਾਂ ਨੂੰ ਪਤਾ ਨਹੀਂ ਉਹਨਾਂ ਦੇ ਹੱਕ ਕੀ ਨੇ, ਤੇ ਉਹ ਉਹਨਾਂ ਦੀ ਸਹੀ ਵਰਤੋਂ ਨਹੀਂ ਕਰਦੇ।
ਹੂੰ ਜੀ।
ਹੁਣ ਜਿਵੇਂ ਗ੍ਰਿਫਤਾਰ ਕਰ ਲਿਆ, ਉੱਥੇ ਉਹਨਾਂ ਨੇ ਕਿਹਾ ਕਿ ਤੂੰ ਆਪਦਾ ਵੋਲੰਟਰੀਲੀ ਕੈਨੇਡਾ ਛੱਡ ਕੇ ਚਲੇ ਜਾ, ਅਸੀਂ ਤੇਰੇ ਖਿਲਾਫ ਕੋਈ ਕੇਸ ਨਹੀਂ ਬਣਾਉਂਦੇ।
ਹੂੰ ਜੀ।
ਓਕੇ, ਬੰਦਾ ਕਹਿੰਦਾ ਹਾਂ ਜੀ ਮੈਂ ਜਾਣਾ ਚਾਹੁੰਦਾ, ਤੇ ਉਹ ਤੋਂ ਕਾਗਜ਼ ਸਾਈਨ ਕਰਾ ਕੇ ਉਹਨੂੰ ਭੇਜ ਦਿੱਤਾ ਜਾਂਦਾ।
ਹੂੰ ਜੀ।
ਹੁਣ ਕਿਉਂਕਿ ਇਹ ਅਧਿਕਾਰ ਹੈ ਉਹਨਾਂ ਕੋਲੇ, ਉਹ ਕਾਗਜ਼ ਰੱਦ ਕਰ ਸਕਦੇ ਨੇ, ਮੁੜ ਕੇ ਉਹਦਾ ਵੀਜ਼ਾ ਕੈਂਸਲ ਕਰ ਦਿੰਦੇ ਆ, ਤੇ ਫਿਰ ਉਹ ਵਾਪਸ ਨਹੀਂ ਆ ਸਕਦਾ।
ਹੂੰ ਜੀ।
ਸੋ ਉੱਥੇ ਤੁਹਾਨੂੰ ਇਹ ਦੇਖਣਾ ਜ਼ਰੂਰੀ ਹੈ ਕਿ ਤੁਹਾਡੇ ਕੀ ਹੱਕ ਨੇ, ਤੁਸੀਂ ਉਹਨਾਂ ਦੀ ਕੀ ਵਰਤੋਂ ਕਰਨੀ ਹੈ, ਤੇ ਫਿਰ ਉਹਨੂੰ ਪ੍ਰੋਸੀਡ ਹੈ ਜਿਹੜਾ ਉਹ ਕੀਤਾ ਜਾਵੇ। ਹੁਣ ਓਵਰਆਲ ਜਿਹੜਾ ਮੈਂਡੇਟ ਹੈ ਸਰਕਾਰ ਦਾ, ਜਦੋਂ ਇਲੈਕਸ਼ਨ ਟਾਈਮ ਸੀ ਤਾਂ ਇਹ ਮੈਂਡੇਟ ਸੀ, ਉਹ ਚਾਹੁੰਦੇ ਸੀ ਕਿ ਜਿਹੜਾ ਟੈਂਪਰੇਰੀ ਰੈਜ਼ੀਡੈਂਟਸ ਦਾ ਨੰਬਰ ਹੈ, ਜਿਹੜੇ ਵਿਜ਼ਿਟਰਸ, ਵਰਕਰਸ, Students ਨੇ, ਉਹਨਾਂ ਨੂੰ ਘਟਾਉਣਾ ਹੈਗਾ।
ਹੂੰ ਜੀ।
ਇਹ ਉਹਦੇ ਤਹਿਤ ਹੀ ਗੁਰਜੀਤ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈਗਾ।
ਹੂੰ ਜੀ।
ਤੁਹਾਨੂੰ ਹੈਰਾਨੀ ਹੋ ਜੀ?
ਸਰ, ਕਾਲ ਲੈ ਲਈ।
ਜ਼ਰੂਰ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹਾਂ- ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਗੱਲ ਕਰ ਰਹੇ ਹੋ ਜੀ?
ਹਾਂਜੀ, ਮੈਂ ਇਹ ਪੁੱਛਣਾ ਚਾਹੁੰਦਾ ਜੀ ਕਿ ਤੇ ਹਜੇ ਕਾਨੂੰਨ ਤਾਂ ਬਣਿਆ ਨਹੀਂ ਕੋਈ, ਭਾਜੀ ਹੁਣੀ ਪਹਿਲੇ ਹੀ ਲੂਪ ਹੋਲ ਦੱਸ ਦੱਸਣ ਲੱਗ ਪਏ। ਕੈਨੇਡੀਅਨ ਦੇ ਹੱਕ 'ਚ ਹੈ ਕਿ ਜੀ ਇਹ ਇਲੀਗਲ ਇਮੀਗ੍ਰੈਂਟਸ ਨੂੰ ਪ੍ਰਮੋਟ ਕਰਨ ਦੇ ਹੱਕ 'ਚ ਹੈ?
ਕਿਹੜਾ ਕਾਨੂੰਨ ਨਹੀਂ ਬਣਿਆ ਜੀ?
ਨਹੀਂ ਨਹੀਂ, ਹਜੇ ਮਤਲਬ ਜਿੱਦਾਂ ਵੀ ਤੁਸੀਂ ਕਹਿੰਦੇ ਇੱਥੇ ਨਹੀਂ ਚੈੱਕ ਕਰ ਸਕਦੇ, ਉੱਥੇ ਨਹੀਂ ਚੈੱਕ ਕਰ ਸਕਦੇ।
ਇਹ ਆਲਰੇਡੀ ਇਹ ਆਲਰੇਡੀ ਕਾਨੂੰਨ ਹੈ ਜੀ, ਇਹ ਆਲਰੇਡੀ ਬਣਿਆ ਨਹੀਂ ਜੀ, ਇਹ ਇਹ ਆਲਰੇਡੀ ਕਾਨੂੰਨ ਹੈ।
ਇਮੀਗ੍ਰੇਸ਼ਨ। Are you in favor of Canadian people or are you promoting illegal to
ਅੱਛਾ, ਮੈਂ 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 ਦਾ ਆਨਸਰ
ਜੀ, ਤੁਸੀਂ ਟੀਵੀ ਸਕਰੀਨ ਤੇ ਆਨਸਰ ਸੁਣ ਸਕਦੇ ਹੋ ਜੀ। Thank you ਕਾਲ ਕਰਨ ਦੇ ਲਈ।
ਚਾਰਟਰ ਆਫ ਰਾਈਟਸ ਕੈਨੇਡੀਅਨ, ਜਿਹੜਾ ਵੀ ਕੋਈ ਕੈਨੇਡਾ ਦੀ ਧਰਤੀ ਦੇ ਉੱਤੇ ਹੈ ਜੀ, ਕੱਲੇ ਕੈਨੇਡੀਅਨਸ ਵਰਡ ਨਹੀਂ ਕਿ ਜਿਹੜਾ ਕੈਨੇਡੀਅਨ ਸਿਟੀਜ਼ਨ ਹੈ, ਚਾਰਟਰ ਆਫ ਰਾਈਟਸ ਉਹਦੇ ਲਈ ਨਹੀਂ ਬਣਿਆ।
ਜੀ।
ਹਰ ਕੋਈ ਬੰਦਾ ਜਿਹਨੇ ਕੈਨੇਡਾ ਦੀ ਧਰਤੀ ਤੇ ਪੈਰ ਰੱਖਿਆ ਹੈ, ਉਹਦੇ ਲਈ ਚਾਰਟਰ ਆਫ ਰਾਈਟ ਹੈ। ਇਹ ਚਾਰਟਰ ਆਫ ਰਾਈਟਸ ਨੇ ਜਿਹੜੇ ਰਾਈਟ ਟੂ ਰਿਮੇਨ ਸਾਇਲੈਂਟ, ਇਹ ਹਰੇਕ ਤੇ ਲਾਗੂ ਹੁੰਦਾ ਜੀ। ਜਦੋਂ ਵੀ ਪੁਲਿਸ ਤੁਹਾਨੂੰ ਗ੍ਰਿਫਤਾਰ ਕਰਦੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਬੋਲ ਕੇ ਇਹੀ ਦੱਸਦੀ ਹੈ ਜਦੋਂ ਕਿ ਗ੍ਰਿਫਤਾਰ ਕਰਦੇ ਨੇ।
ਜੀ।
ਸੋ ਇਹ ਪ੍ਰਮੋਸ਼ਨ ਨਹੀਂ ਹੈਗੀ, ਇਹ ਤੁਹਾਡਾ ਹੱਕ ਹੈ।
ਜੀ।
ਉਹ ਤੋਂ ਬਾਅਦ ਰਾਈਟ ਟੂ ਕਾਉਂਸਲ ਹੈ, ਚਾਰਟਰ ਰਾਈਟ ਹੈ, ਤੁਹਾਡਾ ਹੱਕ ਹੈ। ਇਹ ਲੂਪ ਹੋਲਸ ਨਹੀਂ ਹੈਗੇ ਜੀ, ਇਹ ਕਾਨੂੰਨੀ ਹੱਕ ਨੇ। ਜੇ ਤੁਹਾਨੂੰ ਚਾਰਟਰ ਪੜ੍ਹ ਕੇ ਨਾ ਸੁਣਾਇਆ ਤਾਂ ਤੁਹਾਡੀ ਗ੍ਰਿਫਤਾਰੀ ਵੈਸੀ ਗੈਰ ਕਾਨੂੰਨੀ ਹੈ। ਤੁਹਾਨੂੰ ਗ੍ਰਿਫਤਾਰ ਕਰਨ ਵੇਲੇ ਜਿਹੜਾ ਲਾਅ ਐਨਫੋਰਸਮੈਂਟ ਹੈ, ਉਹਨੇ ਨਾ ਦੱਸਿਆ "You have right to remain silent", ਤੁਹਾਡੀ ਗ੍ਰਿਫਤਾਰੀ ਗੈਰ ਕਾਨੂੰਨੀ ਹੈ। ਇਹ ਕਾਨੂੰਨ ਅੱਜ ਦਾ ਨਹੀਂ, ਉੱਨੀ ਸੌ ਬਿਆਸੀ ਦਾ ਹੈਗਾ ਜੀ। ਸੋ ਇਹ ਲਗਾਤਾਰ ਹੈ। ਉਹ ਹਾਂ, ਲੋਕਾਂ ਨੂੰ ਇਹਦੀ ਜਾਣਕਾਰੀ ਨਹੀਂ, ਜਿਵੇਂ ਕਾਲਰ ਨੇ ਕਿਹਾ ਹੈਗਾ ਕਿ ਕਾਨੂੰਨ ਬਣਿਆ ਤਾਂ ਹੈ ਨਹੀਂ।
ਜੀ, ਜੀ, ਜੀ।
ਸੋ ਮੈਂ ਹੈਰਾਨ ਆ ਕਿ ਚਾਰਟਰ ਬਣੇ ਨੂੰ ਤਾਂ ਕਿੰਨੇ ਸਾਲ ਹੋ ਗਏ ਤੇ ਇਹਨਾਂ ਨੂੰ ਚਾਰਟਰ ਬਾਰੇ ਜਾਣਕਾਰੀ ਉਹ ਨਹੀਂ ਹੈਗੀ ਹੈ।
ਜੀ। ਹਮ, ਬਿਲਕੁਲ, ਅਸੀਂ ਕਿਸੇ ਦੇ ਹੱਕ ਦੇ ਵਿੱਚ ਨਹੀਂ ਗੱਲ ਕਰ ਹਾਂ, ਬਿਲਕੁਲ।
ਕਰ ਰਹੇ ਆਪਾਂ, ਕਾਨੂੰਨ ਦਾ ਕੀ ਦਾਇਰਾ ਹੈਗਾ, ਆਪਾਂ ਉਹਦੀ ਗੱਲ ਕਰ ਰਹੇ ਹਾਂ।
ਬਿਲਕੁਲ।
ਇਹ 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 ਕਿਸੇ ਦੀ, ਜੇ ਕੋਈ ਕੈਨੇਡਾ ਦੀ, ਜੇ ਕਿਸੇ ਨੇ ਧਰਤੀ ਤੇ ਪੈਰ ਧਰਿਆ, ਉਹਦੇ ਤੇ ਚਾਰਟਰ ਲਾਗੂ ਹੁੰਦਾ ਜੀ, ਰਿਗਾਰਡਲੈਸ ਉਹਦੀ ਸਿਟੀਜ਼ਨਸ਼ਿਪ ਕੀ ਹੈ।
ਬਿਲਕੁਲ ਜੀ। ਨੈਕਸਟ ਕਾਲ ਲੈ ਲੈਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਲਾਈਵ ਜੁੜ ਚੁੱਕੇ ਹੋ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਖਹਿਰਾ ਸਾਹਿਬ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਖਹਿਰਾ ਸਾਹਿਬ ਤੋਂ ਮੈਂ ਪੁੱਛਣਾ ਚਾਹਣਾ ਵੀ ਜਿਵੇਂ ਆਪਾਂ ਪਾਸਪੋਰਟ ਅਪਲਾਈ ਕਰਦੇ ਆ, ਵੀ ਜਿਹੜੇ ਤਾਂ ਪੜ੍ਹੇ ਲਿਖੇ ਆ ਉਹ ਤਾਂ ਠੀਕ ਹੈ, ਜਾਂ ਕੋਈ ਪੜ੍ਹੇ ਲਿਖੇ ਵੀ ਉਹ ਅਨਪੜ੍ਹ ਲਿਖ ਦਿੰਦੇ ਪਾਸਪੋਰਟ 'ਚ, ਕਈ ਪਾਸਪੋਰਟ ਬਣਾਉਣ ਵਾਲੇ ਵੀ ਕਹਿੰਦੇ ਚਲੋ ਅਨਪੜ੍ਹ ਲਿਖ ਦਿਓ, ਕੋਈ ਗੱਲ ਨਹੀਂ। ਬਾਅਦ 'ਚ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ, ਜਿਵੇਂ ਹੁਣ ਵਰਕ ਪਰਮਿਟ ਲੈਂਦੇ, ਉਹਨਾਂ ਕੋਲੇ ਪਲੱਸ ਟੂ ਤੇ ਮੈਟ੍ਰਿਕ ਦਾ ਸਰਟੀਫਿਕੇਟ ਵੀ ਹੈਗਾ ਤੇ ਉਹ ਪਾਸਪੋਰਟ ਤੇ ਅਨਪੜ੍ਹ ਲਿਖਿਆ ਹੁੰਦਾ, ਤੇ ਵੀ ਉਹ ਬਾਅਦ ਚ ਕੋਈ ਪ੍ਰੋਬਲਮ ਆਉਂਦੀ ਉਹਨਾਂ ਨੂੰ ਕਿ ਨਹੀਂ? ਤੇ ਇੱਕ ਵੀ ਉਹ ਪਾਸਪੋਰਟ ਤੇ ਕਿਵੇਂ ਪਤਾ ਲੱਗਦਾ ਵੀ ਇਹ ਅਨਪੜ੍ਹ ਦਾ ਬਣਿਆ ਕਿ ਪੜ੍ਹੇ ਲਿਖੇ ਦਾ ਬਣਿਆ?
ਹਾਂਜੀ, ਪਾਸਪੋਰਟ ਤੇ ਇਹੋ ਜਿਹਾ ਕੋਈ ਕਾਲਮ ਨਹੀਂ ਹੁੰਦਾ ਜਿੱਥੇ ਲਿਖਿਆ ਜਾਵੇ ਕਿ ਇਹ ਪੜ੍ਹਿਆ ਲਿਖਿਆ ਹੈਗਾ ਜਾਂ ਇਹ ਅਨਪੜ੍ਹ ਹੈਗਾ ਜੀ। ਹਾਂ, ਜੇ ਤੁਸੀਂ ਖਾਸ ਕਰਕੇ ਇੰਡੀਅਨ ਪਾਸਪੋਰਟ ਦੀ ਗੱਲ ਕਰਦੇ ਹੋ, ਉੱਥੇ ਜੇ ਕੋਈ ਹਾਂਜੀ ਸੋ ਜੇ ਉੱਥੇ ਕੋਈ ਬੰਦਾ ਘੱਟ ਪੜ੍ਹਿਆ ਲਿਖਿਆ ਹੈ ਤਾਂ ਉਹਦੇ ਪਾਸਪੋਰਟ ਤੇ ਇੱਕ ਮੋਹਰ ਲੱਗੀ ਹੁੰਦੀ ਹੈ ਜਿਹਤੇ ਲਿਖਿਆ ਹੁੰਦਾ ਐਮੀਗ੍ਰੇਸ਼ਨ ਚੈੱਕ ਰਿਕੁਆਇਰਡ, ਈ ਨਾਲ ਐਮੀਗ੍ਰੇਸ਼ਨ ਚੈੱਕ ਰਿਕੁਆਇਰਡ।
ਇੰਡੀਅਨ ਦੀ, ਇੰਡੀਅਨ।
ਉੱਥੋਂ ਪਤਾ ਲੱਗਦਾ ਹੈ ਕਿ ਇਹ ਬੰਦਾ ਘੱਟ ਪੜ੍ਹਿਆ ਲਿਖਿਆ ਹੈਗਾ, ਇਸ ਲਈ ਇਹਨੂੰ ਇਮੀਗ੍ਰੇਸ਼ਨ ਚੈੱਕ ਰਿਕੁਆਇਰਡ ਹੈ। ਉਹ ਇਸ ਲਈ ਹੈ ਤਾਂ ਕਿ ਜਿਹੜਾ ਕੋਈ ਬੰਦਾ ਪੜ੍ਹਿਆ ਲਿਖਿਆ ਨਾ ਹੋਵੇ, ਉਹਨੂੰ ਹੱਕਾਂ ਦੀ ਜਾਣਕਾਰੀ ਨਹੀਂ ਹੁੰਦੀ, ਤਾਂ ਆਫੀਸਰ ਉਹਨੂੰ ਪਹਿਲਾਂ ਉਹਦੇ ਹੱਕਾਂ ਦੀ ਜਾਣਕਾਰੀ ਦੇ ਸਕੇ ਜੀ। ਤੇ ਦੂਜੀ ਗੱਲ ਜਿਹੜੀ ਹੈਗੀ ਹੈ, ਜਦੋਂ ਤੁਸੀਂ ਵਰਕ ਪਰਮਿਟ ਜਾਂ ਕਾਸੇ ਲਈ ਵੀ ਅਰਜ਼ੀ ਕਰਦੇ ਆ, ਤਾਂ ਉੱਥੇ ਤੁਸੀਂ ਦੱਸਦੇ ਹੋ ਕਿ ਮੇਰੀ ਕੀ ਪੜ੍ਹਾਈ ਹੈਗੀ। ਉਹਦੇ ਪਾਸਪੋਰਟ ਨਾਲ ਉਹਦਾ ਸਿੱਧੇ ਤੌਰ ਤੇ ਕੋਈ ਸੰਬੰਧ ਨਹੀਂ ਹੈਗਾ। ਹਾਂਜੀ, ਜੇ ਤੁਹਾਡਾ ਸਵਾਲ ਇਹ ਹੈ ਕਿ ਕਿਸੇ ਨੇ ਗਲਤ ਜਾਣਕਾਰੀ ਦੇ ਕੇ ਤੇ ਉਹ ਪਾਸਪੋਰਟ ਬਣਾਇਆ ਹੈਗਾ, ਹਾਂਜੀ, ਉਹਦੇ ਖਿਲਾਫ ਹੈ ਜਿਹੜੀ ਕਾਨੂੰਨੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਗਲਤ ਜਾਣਕਾਰੀ ਦੇ ਕੇ ਬਣਾਇਆ ਹੋਇਆ ਪਾਸਪੋਰਟ ਹੈ ਜਿਹੜਾ, ਉਹ ਤੁਸੀਂ ਫਰੋਡੂਲੈਂਟ ਮੀਨਸ ਨਾਲ ਬਣਾਇਆ ਤੇ ਸਰਕਾਰ ਉਹਨੂੰ ਕੈਂਸਲ ਵੀ ਕਰ ਸਕਦੀ ਹੈ। ਪਰ ਉਹ ਕੈਨੇਡੀਅਨ ਸਰਕਾਰ ਕੋਲੇ ਉਹਦੇ ਕੋਈ ਹੱਕ ਨਹੀਂ ਹੈਗਾ, ਕਿਉਂਕਿ ਉਹ ਪਾਸਪੋਰਟ ਇੰਡੀਅਨ ਹੈ, ਤਾਂ ਇੰਡੀਅਨ goverment ਹੀ ਉਹਦੇ ਤੇ ਕਰ ਸਕਦੀ ਹੈ। ਹਾਂ, ਜੇ ਕੈਨੇਡਾ ਦੀ ਸਰਕਾਰ ਨੂੰ ਇਹ ਜਾਣਕਾਰੀ ਹੈ ਕਿ ਜੋ ਕਾਗਜ਼ ਸਾਡੇ ਸਾਹਮਣੇ ਪੇਸ਼ ਕੀਤੇ ਗਏ ਨੇ ਉਹ ਗਲਤ ਨੇ, ਹਾਂ, ਉਹ ਆਪਦੇ ਮਾਮਲੇ ਤੇ ਫੈਸਲਾ ਜਿਹੜਾ ਕਰ ਸਕਦੇ ਆ ਜੀ ਉਹਦੇ ਮਾਮਲੇ ਤੇ।
ਠੀਕ ਹੈ, thank you.
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਕਾਲ ਕਰਨ ਦੇ ਲਈ।
ਸੋ ਹਾਂਜੀ, ਸੋ ਜਿਹੜਾ ਮੈਂਡੇਟ ਹੈਗਾ ਸਰਕਾਰ ਦਾ, ਜਿਵੇਂ ਮੈਂ ਪਹਿਲਾਂ ਵਾਲੇ ਕਾਲਰ ਦੀ ਲੂਪ ਹੋਲ ਵਾਲੀ ਗੱਲ ਤੇ ਕਰਦੇ ਹਾਂ, ਸਰਕਾਰ ਦਾ ਮੈਂਡੇਟ ਬਹੁਤ ਕਲੀਅਰ ਹੈ ਜੀ।
ਹੂੰ ਹੂੰ ਜੀ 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 ਹੂੰ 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 ਜੀ ਹੂੰ
ਉਹਨਾਂ ਨੇ ਇਲੈਕਸ਼ਨ ਵੇਲੇ ਮੈਂਡੇਟ ਕੀਤਾ ਹੈ ਕਿ ਉਹ ਜਿਹੜੇ ਟੈਂਪਰੇਰੀ ਰੈਜ਼ੀਡੈਂਟਸ ਨੇ, ਜਿਹ 'ਚ ਸਟੂਡੈਂਟ, ਵਰਕਰ ਤੇ ਵਿਜ਼ਿਟਰਸ ਨੇ, ਉਹਨਾਂ ਦਾ ਨੰਬਰ ਉਹ ਘਟਾਉਣਾ ਚਾਹੁੰਦੇ ਨੇ।
ਹੂੰ
ਇਹ ਮੈਂਡੇਟ C B S A ਬਖੂਬੀ ਪੂਰਾ ਕਰ ਰਿਹਾ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹੁਣ ਜਿਹੜਾ ਆਪਣੇ ਗ੍ਰੇਟਰ ਟੋਰਾਂਟੋ ਐਨਫੋਰਸਮੈਂਟ ਸੈਂਟਰ ਹੈਗਾ, ਜਿਹੜਾ C B S A ਦਫ਼ਤਰ ਹੈ ਜਿੱਥੇ ਰਿਮੂਵਲਸ ਹੁੰਦੇ ਨੇ, ਉੱਥੇ ਸੈਟਰਡੇ ਨੂੰ ਵੀ ਇੰਟਰਵਿਊਜ਼ ਹੋਣੀਆਂ ਸ਼ੁਰੂ ਹੋ ਗਈਆਂ ਗੁਰਜੀਤ।
ਹੂੰ ਜੀ
ਮਤਲਬ ਕਿ ਓਵਰ ਟਾਈਮ ਕੰਮ ਕਰਨਾ ਸ਼ੁਰੂ ਕਰਤਾ।
ਓਕੇ। ਹੂੰ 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 ਹੂੰ
ਪਹਿਲਾਂ ਉਹ ਆਮ ਤੌਰ ਤੇ ਛੇ ਵਜੇ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ ਹੁੰਦੇ ਸੀ।
ਜੀ
ਹੁਣ ਮੈਂ ਦੇਖਦਾ ਉਹ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਨੂੰ ਸੱਤ ਵਜੇ ਤੱਕ ਹੁੰਦੇ ਨੇ ਤੇ ਸੈਟਰਡੇ ਨੂੰ ਵੀ ਹੁੰਦੇ ਆ, ਤਾਂ ਕਿ ਉਹ ਓਵਰ ਟਾਈਮ ਆਫੀਸਰਸ ਨੂੰ ਕੰਮ ਕਰਾ ਕੇ ਜਿੰਨੀ ਛੇਤੀ ਹੋ ਸਕੇ ਉਹਨਾਂ ਲੋਕਾਂ ਦਾ ਰਿਮੂਵਲ ਹੈ ਜਿਹੜਾ ਉਹ ਉਹ ਕਰਨਾ ਚਾਹੁੰਦੇ ਨੇ।
ਹੂੰ ਓਕੇ। ਹੂੰ ਹੂੰ ਜੀ
ਉਹ ਕੈਨੇਡੀਅਨਸ ਦੇ ਹੱਕ 'ਚ ਕੰਮ ਕਰ ਰਹੇ ਨੇ ਤਾਂ ਕਿ ਜਿਹੜੇ ਵੀ ਕੋਈ ਗੈਰ ਕਾਨੂੰਨੀ ਲੋਕ ਨੇ, ਉਹਨਾਂ ਨੂੰ ਰਿਮੂਵ ਕਰ ਸਕਣ ਜੀ।
ਹੂੰ ਹੂੰ ਹੂੰ
ਤੇ ਜਿਹੜੇ ਜਿਹੜੇ ਕੋਲੇ ਕਾਨੂੰਨੀ ਹੱਕ ਹੈ ਉਰੇ ਰਹਿਣ ਦਾ, ਉਹਨੂੰ ਰਿਮੂਵ ਨਹੀਂ ਕੀਤਾ ਜਾ ਸਕਦਾ।
ਹੂੰ ਜੀ ਨਹੀਂ ਕੀਤਾ।
ਤੇ ਦੂਜਾ, ਜਿਹੜਾ ਵੀ ਕੋਈ ਗੈਰ ਕਾਨੂੰਨੀ ਰਹਿੰਦਾ ਹੈਗਾ, ਉਹਦੇ ਵੀ ਕਾਨੂੰਨੀ ਹੱਕ ਨੇ।
ਹੂੰ
ਉਹ ਕਾਨੂੰਨੀ ਹੱਕਾਂ ਦੀ ਉਹਨੂੰ ਵਰਤੋਂ ਕਰਨੀ ਚਾਹੀਦੀ ਹੈ ਤਾਂ ਕਿ ਜੇ ਉਹਦੇ ਨਾਲ ਕੋਈ ਧੱਕਾ ਹੋ ਰਿਹਾ ਹੈ ਤਾਂ ਉਹਨੂੰ ਉਹ ਫੋਲੋ ਕਰ ਸਕੇ।
ਹੂੰ
ਹੁਣ ਜੇ ਆਪਾਂ ਇਹ ਗੱਲ ਕਰੀਏ ਕਿ ਜੇ ਲੋਕਾਂ ਨੂੰ ਆਪਣੇ ਹੱਕਾਂ ਦੀ ਉਹ ਜਾਣਕਾਰੀ ਨਾ ਹੋਵੇ ਤਾਂ ਤਾਂ ਫਿਰ ਇਹ ਪੁਲਿਸ ਸਟੇਟ ਬਣ ਜੂਗੀ ਜੀ।
ਹੂੰ ਜੀ ਜੀ ਹੂੰ
ਪੁਲਿਸ ਸਟੇਟ ਬਣ ਜੂਗੀ, ਮਤਲਬ ਜਿਹਨੂੰ ਜੀ ਕਰੂਗਾ ਲਾਅ ਐਨਫੋਰਸਮੈਂਟ ਉਹਨੂੰ ਚੱਕੂਗੀ ਤੇ ਉਹਨੂੰ ਕਰ ਦੂਗੀ।
ਹੂੰ ਬਿਲਕੁਲ।
ਇਹ ਫਿਰ ਕੈਨੇਡੀਅਨਸ ਦੇ ਹੱਕਾਂ ਦੇ ਉੱਤੇ ਵੀ ਮਾਰ ਸਿੱਧੇ ਤੌਰ ਤੇ ਪੈਣੀ ਸ਼ੁਰੂ ਹੋ ਜਾਣੀ ਹੈ।
ਹੂੰ ਜੀ
ਫਿਰ ਕੱਲ੍ਹ ਨੂੰ ਕੈਨੇਡੀਅਨ ਨੂੰ ਕੀ ਪ੍ਰੋਟੈਕਸ਼ਨ ਹੋਊਗੀ ਜੇ ਲਾਅ 'ਚ ਪ੍ਰੋਟੈਕਸ਼ਨ ਨਹੀਂ? ਕੱਲ੍ਹ ਨੂੰ ਪੁਲਿਸਮੈਨ ਆਊਗਾ, ਤੁਹਾਡੇ ਹੱਥਕੜੀ ਲਾਊਗਾ, ਤੁਹਾਨੂੰ ਕਾਰ 'ਚ ਬਿਠਾ ਕੇ ਬਹਿ ਜਾਊਗਾ।
ਹੂੰ
It doesn't work like that. ਆਪਾਂ ਇੱਕ ਡੈਮੋਕ੍ਰੈਟਿਕ ਕੰਟਰੀ 'ਚ ਰਹਿੰਦੇ ਹਾਂ ਜਿੱਥੇ ਰੂਲ ਆਫ ਲਾਅ ਪ੍ਰੀਵੇਲ ਕਰਦਾ ਹੈ। ਇੱਥੇ ਪੁਲਿਸ ਤੇ ਲਾਅ ਐਨਫੋਰਸਮੈਂਟ ਦੇ ਹੱਕਾਂ ਦੇ ਉੱਤੇ ਵੀ ਕਰਟੇਲ ਕੀਤਾ ਗਿਆ। ਉਹ ਕਰਟੇਲ ਅੱਜ ਦਾ ਨਹੀਂ ਕੀਤਾ ਗਿਆ, ਉਹ ਜਦੋਂ ਤੋਂ ਆਪਣੀ ਡੈਮੋਕ੍ਰੈਟਿਕ ਪਾਵਰਸ ਨੇ ਉਦੋਂ ਤੋਂ ਸ਼ੁਰੂ ਕੀਤਾ ਗਿਆ।
ਜੀ।
ਅਦਰਵਾਈਜ਼ ਆਪਣੇ ਤੇ ਇੱਕ ਆਟੋਕ੍ਰੈਟਿਕ ਸਟੇਟ ਦੇ ਵਿੱਚ ਕੋਈ ਫਰਕ ਨਹੀਂ ਜਿੱਥੇ ਪੁਲਿਸ ਦਾ ਰਾਜ ਹੈਗਾ।
ਜੀ।
ਤੇ ਜਿਹੜੀ ਦੂਜੀ ਗੱਲ ਹੈਗੀ ਹੈ, ਜਿਹੜੀ ਵਕਾਲਤ ਹੈ ਉਹ ਕਲਾਇੰਟ ਲਈ ਕੀਤੀ ਜਾਂਦੀ ਹੈ ਜੀ, ਐਡਵੋਕੇਸੀ ਕਲਾਇੰਟ ਲਈ ਕੀਤੀ ਜਾਂਦੀ ਹੈ।
ਜੀ।
ਤੇ ਕਾਨੂੰਨ ਮੈਨੂੰ ਇਹ ਹੱਕ ਦਿੰਦਾ ਹੈਗਾ ਕਿ ਮੈਂ ਕਿਸੇ ਕਲਾਇੰਟ ਨਾਲ ਡਿਸਕ੍ਰਿਮੀਨੇਟ ਨਹੀਂ ਕਰ ਸਕਦਾ ਉਹਦੇ ਸੈਕਸ ਨੂੰ, ਕਲਰ ਨੂੰ, ਉਹਦੇ ਸਟੇਟਸ ਨੂੰ ਦੇਖ ਕੇ। ਮੇਰੇ ਲਈ ਜਿਹੜਾ ਵੀ ਕਲਾਇੰਟ ਆ ਗਿਆ, ਮੈਨੂੰ ਇਕੁਅਲ ਉਹਨੂੰ ਓਪਰਚੁਨਿਟੀ ਦੇਣੀ ਪੈਣੀ ਹੈ ਤੇ ਇਕੁਅਲੀ ਉਹਨੂੰ ਹੱਕਾਂ ਦੀ ਰਾਖੀ ਕਰਨੀ ਪੈਣੀ ਹੈ। ਸੋ ਇਹ ਨਹੀਂ ਹੈਗਾ ਕਿ ਜੇ ਕੋਈ ਗੈਰ ਕਾਨੂੰਨੀ ਆ ਗਿਆ, ਫਿਰ ਮੈਂ ਸੋਚਾਂ ਕਿ ਇਹ ਤਾਂ ਕੈਨੇਡੀਅਨ ਨਹੀਂ ਹੈਗੇ, ਮੈਂ ਤਾਂ ਕੈਨੇਡੀਅਨ ਦੇ ਹੱਕ 'ਚ ਕੰਮ ਕਰਾਂ, ਇਹਨੂੰ ਰੈਪਰੈਜ਼ੈਂਟ ਨਾ ਕਰਾਂ। ਇਦਾਂ ਪੋਸਿਬਿਲਿਟੀ ਨਹੀਂ ਹੈਗੀ ਜੀ।
ਜੀ।
ਚਾਹੇ regardless of the status, color, card, color, creed, sex, ਉਹ ਇਕੁਅਲ ਓਪਰਚੁਨਿਟੀ ਹੈ, ਉਹ ਸਭ ਲਈ ਇੱਕੋ ਤਰ੍ਹਾਂ ਦੀਆਂ ਸੇਵਾਵਾਂ ਹੈਗੀਆਂ ਨੇ।
ਜੀ।
ਤੇ ਦੂਜੀ ਜਿਹੜੀ ਗੱਲ ਹੈਗੀ ਹੈ ਕਿ ਲੋਕਾਂ ਨੂੰ ਜਿੰਨਾ ਚਿਰ ਉਹਨਾਂ ਦੇ ਕਾਨੂੰਨੀ ਹੱਕਾਂ ਦੀ ਜਾਣਕਾਰੀ ਨਹੀਂ ਹੋਊਗੀ ਜੀ, ਓਨਾ ਚਿਰ ਜਿਹੜੀ ਸੁਸਾਇਟੀ ਉਹ ਪ੍ਰੀਵੇਲ ਨਹੀਂ ਕਰ ਸਕਦੀ। ਹੁਣ ਜਿਵੇਂ ਜਿਹੜਾ ਨਵਾਂ ਕਾਨੂੰਨ ਆ ਰਿਹਾ ਹੈ, ਸੀ ਬਾਰਾਂ ਜਿਹੜਾ ਬਿੱਲ ਹੈਗਾ ਹਾਲੇ, ਉਹਦੇ ਵਿੱਚੋਂ ਇਹ ਅਧਿਕਾਰ ਦਿੱਤੇ ਗਏ ਨੇ ਅਹ ਜਿਹੜੇ ਇਮੀਗ੍ਰੇਸ਼ਨ ਅਫਸਰ ਹੈਗੇ ਆ ਜਾਂ ਲਾਅ ਐਨਫੋਰਸਮੈਂਟ ਨੂੰ ਕਿ ਉਹ ਕਾਗਜ਼ ਨੇ ਜਿਹੜੇ ਉਹ ਇੰਡੀਵਿਜੂਅਲ ਦੇ ਕੈਂਸਲ ਕਰ ਸਕਦੇ ਨੇ।
ਜੀ।
ਸੋ ਉਹ ਜਿਹੜੇ ਡਾਕੂਮੈਂਟ ਕੈਂਸਲੇਸ਼ਨ ਤੇ ਰਿਮੂਵਲ, ਇਹ ਦੋ ਡਿਫਰੈਂਟ ਗੱਲਾਂ ਨੇ। ਕੈਂਸਲ ਕਰਨ ਦਾ ਮਤਲਬ ਇਹ ਹੈਗਾ, ਜੇ ਉਹਨਾਂ ਨੂੰ ਇਹ ਜਾਣਕਾਰੀ ਹੁੰਦੀ ਹੈ, ਹੁਣ ਤਾਂ ਇੱਕ ਜੱਜ ਕੋਲੇ ਅਧਿਕਾਰ ਹੋਣਗੇ ਹੈਗੇ ਨੇ ਕਿ ਜੇ ਉਹ ਆਰਡਰ ਪਾਸ ਕਰਦਾ ਹੈ, ਪਰ ਟੈਂਪਰੇਰੀ ਰੈਜ਼ੀਡੈਂਸ ਕੇਸਸ ਦੇ ਵਿੱਚੋਂ ਇੱਕ ਅਫਸਰ ਕੋਲੇ ਅਧਿਕਾਰ ਹੋਣਗੇ, ਉਹ ਡਾਕੂਮੈਂਟ ਨੂੰ ਕੈਂਸਲ ਕਰ ਸਕੂਗਾ, ਪਰ ਅੱਜ ਉਹ ਅਧਿਕਾਰ ਨਹੀਂ ਹੈਗੇ।
ਜੀ। ਜੀ।
ਅੱਜ ਇੱਕ ਕਾਨੂੰਨੀ ਪ੍ਰੋਸੈਸ ਹੈ, ਇੱਕ ਕਾਰਵਾਈ ਹੈ, ਉਹਦੇ ਵਿੱਚ ਉਹਦੀ ਉਹਨਾਂ ਨੂੰ ਲੰਘਣਾ ਪੈਂਦਾ ਹੈਗਾ। ਤੇ ਦੂਜੇ ਪਾਸੇ ਜਿੱਥੇ ਕਾਨੂੰਨ ਦੀ ਜਾਣਕਾਰੀ ਲੋਕਾਂ ਕੋਲੇ ਨਹੀਂ ਹੁੰਦੀ, ਉਹ ਆਪਣੇ ਹੱਕਾਂ ਦੀ ਵਰਤੋਂ ਨਹੀਂ ਕਰ ਸਕਦੇ। ਇਹ ਸੁਸਾਇਟੀ ਲਈ ਚੰਗੀ ਚੀਜ਼ ਨਹੀਂ ਹੈਗੀ ਹੈ, ਕਿਉਂਕਿ ਜਿਹੜਾ ਆਪਣੇ ਹੱਕਾਂ ਦੀ ਵਰਤੋਂ ਕਰਨੀ ਹੀ ਡੈਮੋਕ੍ਰੈਟਿਕ ਸੁਸਾਇਟੀ ਦਾ ਅਹ, ਤਰੀਕਾ ਹੈਗਾ। ਇਹਦੇ ਨਾਲ ਨਾਲ ਗੁਰਜੀਤ, ਜਿਹੜੀ ਅਹ, ਇੱਕ ਹੋਰ ਅਹ, ਚੀਜ਼ ਹੈ ਜਿਹੜੀ ਬਿੱਲ ਸੀ ਬਾਰਾਂ ਦੇ ਵਿੱਚੋਂ ਆ ਰਹੀ ਹੈ, ਉਹ ਇਹ ਹੈਗੀ ਹੈ ਕਿ ਅਰਜ਼ੀ ਕੈਂਸਲ ਕਰਨ ਦਾ ਜਿਹੜਾ ਲਿਮਿਟੇਸ਼ਨ ਹੈ, ਉਹ ਮਿਨਿਸਟਰ ਆਫ ਇਮੀਗ੍ਰੇਸ਼ਨ ਨੂੰ ਦਿੱਤਾ ਜਾਊਗਾ। ਜਿਵੇਂ ਸਾਲ ਦੋ ਹਜ਼ਾਰ ਅੱਠ ਦੇ ਵਿੱਚ ਇੱਕ ਕਾਨੂੰਨ ਲਿਆ ਕੇ ਉਸ ਵੇਲੇ ਕੰਜ਼ਰਵੇਟਿਵ ਸਰਕਾਰ ਨੇ ਕਰਿਆ ਸੀ ਕਿ ਜਿਹੜੀਆਂ ਪੈਂਡਿੰਗ ਐਪਲੀਕੇਸ਼ਨਸ ਨੇ, ਉਹ ਸਾਰੀਆਂ ਸਾਰੀਆਂ ਰੱਦ ਕਰ ਦਿੱਤੀਆਂ ਗਈਆਂ ਸੀ।
ਜੀ। ਜੀ।
ਸੋ ਜੇ ਕਾਨੂੰਨ ਪਾਸ ਹੋ ਜਾਂਦਾ, ਇਹਦੇ ਚ ਵੀ ਅਰਜ਼ੀਆਂ ਰੱਦ ਕਰ ਦਿੱਤੀਆਂ ਜਾਣਗੀਆਂ।
Okay.
ਸੋ ਤੋਂ ਪਹਿਲਾਂ ਤੁਹਾਡੇ ਕੋਲ ਇਹ ਰੈਮੇਡੀ ਹੈਗੀ ਹੈ ਕਿ ਜੇ ਤੁਹਾਡੀ ਅਰਜ਼ੀ ਤੇ ਪ੍ਰੋਸੈਸ ਨਹੀਂ ਹੋ ਰਿਹਾ, ਟਾਈਮ ਜ਼ਿਆਦਾ ਲੱਗ ਰਿਹਾ ਹੈ, ਤਾਂ ਤੁਸੀਂ ਕੋਰਟ 'ਚ ਮੈਂਡਮਸ ਪਟੀਸ਼ਨ ਕਰ ਸਕਦੇ ਹੈਗੇ ਹੋ।
Okay.
ਮੈਂਡਮਸ ਦਾ ਮਤਲਬ ਹੈਗਾ forcing the government to do their job, ਮਤਲਬ ਸਰਕਾਰ ਨੂੰ ਇਹ ਆਰਡਰ ਦੇਣਾ ਹੈ ਕਿ ਉਹ ਆਪਦਾ ਕੰਮ ਕਰਨ।
ਹੁਣ ਜੇ ਦੇਰੀ ਹੋ ਰਹੀ ਹੈ ਤਾਂ ਇਹਦਾ ਮਤਲਬ ਸਰਕਾਰ ਆਪਣਾ ਕੰਮ ਨਹੀਂ ਕਰ ਰਹੀ ਹੈਗੀ।
ਜੀ।
ਜਦੋਂ ਆਪਦਾ ਕੰਮ ਨਹੀਂ ਕਰ ਰਹੀ ਹੈਗੀ ਤਾਂ ਕੋਰਟ ਦੇ ਵਿੱਚੋਂ ਜੱਜ ਇਹ ਦੇਖ ਕੇ, ਦੋਏ ਧਿਰਾਂ ਨੂੰ ਪੱਖ ਨੂੰ ਦੇਖ ਕੇ ਕਿ ਕੀ ਅਰਜ਼ੀ ਨੂੰ ਕਿੰਨਾ ਟਾਈਮ ਹੋ ਗਿਆ, ਇਹ ਬੰਦੇ ਯੂਜੂਅਲ ਟਾਈਮ ਪੀਰੀਅਡ ਦੇ ਵਿੱਚ ਹੈਗੇ ਕਿ ਨਹੀਂ, ਇਹਦੀ ਅਰਜ਼ੀ ਨੂੰ ਕਿਉਂ ਡਿਲੇ ਕੀਤਾ ਜਾ ਸਕਦਾ ਹੈ, ਉਹ ਆਰਡਰ ਦੇ ਸਕਦਾ ਹੈ ਕਿ ਨੱਬੇ ਦਿਨਾਂ ਦੇ ਵਿੱਚ ਵਿੱਚ ਇਹਦੀ ਅਰਜ਼ੀ ਨੂੰ ਤੁਸੀਂ ਪ੍ਰੋਸੈਸ ਕਰੋ। ਉਹਨੂੰ ਮੈਂਡਮਸ ਪਟੀਸ਼ਨ ਕਹਿੰਦੇ ਨੇ। ਸੋ ਜੇ ਤੁਹਾਡੀ ਅਰਜ਼ੀ ਨੂੰ ਦੇਰੀ ਹੋ ਰਹੀ ਹੈ ਤੇ ਸੀ ਬਾਰਾਂ ਆਉਣ ਤੋਂ ਬਾਅਦ ਤੁਹਾਨੂੰ ਲੱਗਦਾ ਹੈ ਕਿ ਉਹ ਅਰਜ਼ੀ ਰੱਦ ਹੋ ਸਕਦੀ ਹੈ, ਤਾਂ ਤੁਹਾਨੂੰ ਅੱਜੇ ਮੈਂਡਮਸ ਪਟੀਸ਼ਨ ਕਰਨੀ ਚਾਹੀਦੀ ਹੈ ਤਾਂ ਕਿ ਜੇ ਉਹ ਕਾਨੂੰਨ ਆ ਵੀ ਜਾਂਦਾ, ਫਿਰ ਉਹਦਾ ਅਸਰ ਤੁਹਾਡੇ ਤੇ ਨਾ ਹੋਵੇ।
ਜੀ, ਤੇ ਨਾਲ ਹੀ ਸਾਡਾ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਹੈਗਾ ਤੇ ਇੱਕ ਵਾਰੀ C W C immigration ਦੀਆਂ ਡਿਟੇਲਸ ਸਾਂਝੀਆਂ ਕਰ ਦਿਓ।
ਬਿਲਕੁਲ ਜੀ, ਸਾਡੇ ਦੋ ਆਫਿਸ ਹੈਗੇ ਕੈਨੇਡਾ ਦੇ ਵਿੱਚੋਂ, ਬਰੈਂਪਟਨ ਸਟੀਲਸ ਐਂਡ ਟੋਰਬੈਮ ਦੇ ਉੱਤੇ ਹੈ ਜੀ। ਇਹਦੇ ਨਾਲ ਨਾਲ ਸਰੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚੋਂ ਇੱਕ ਸੌ ਅਠਾਈ ਸਟਰੀਟ ਤੇ ਅੱਸੀ ਐਵੇਨਿਊ ਤੇ। ਅਸੀਂ ਮੰਡੇ ਤੋਂ ਫਰਾਈਡੇ ਦਸ ਵਜੇ ਤੇ ਛੇ ਵਜੇ ਤੱਕ ਅਵੇਲੇਬਲ ਹੁੰਦੇ ਆ। ਤੁਹਾਡਾ ਕੋਈ ਵੀ ਇਮੀਗ੍ਰੇਸ਼ਨ ਲਾਅ ਦੇ ਰਿਲੇਟਡ ਮੈਟਰ ਹੈਗਾ, ਤੁਸੀਂ ਨਵਾਂ ਕੇਸ ਅਪਲਾਈ ਕਰਨਾ ਹੈ, ਤੁਹਾਡਾ ਕੇਸ ਰਿਫਿਊਜ਼ ਹੋ ਗਿਆ, ਤੁਹਾਡੇ ਖਿਲਾਫ ਰਿਮੂਵਲ ਆਰਡਰ ਹੈ ਤੇ ਤੁਸੀਂ ਰਿਮੂਵਲ ਆਰਡਰ ਨੂੰ ਅੱਗੇ ਡੈਫਰ ਕਰਨਾ ਚਾਹੁੰਦੇ ਹੈਗੇ ਹੋ, ਤੁਹਾਡਾ ਕੋਈ ਕੇਸ ਰਿਫਿਊਜ਼ ਹੋ ਗਿਆ, ਉਹਦੀ ਅਪੀਲ ਕਰਨਾ ਚਾਹੁੰਦੇ ਹੋ, ਉਹ ਸਾਰੀਆਂ ਸੇਵਾਵਾਂ ਅਸੀਂ ਪ੍ਰੋਵਾਈਡ ਕਰਦੇ ਹਾਂ ਜੀ।
ਜੀ, ਤੇ ਇਹਦੇ ਨਾਲ ਹੀ ਸਰ ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। Thank you so much.
ਧੰਨਵਾਦ ਜੀ।
ਤਾਂ ਇਸੇ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ C W C immigration ਤੋਂ ਗੁਰਪ੍ਰੀਤ ਖਹਿਰਾ ਜੀ ਦੇ ਵੱਲੋਂ ਬਹੁਤ ਵਧੀਆ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇੱਕ ਇੰਡੀਵਿਜੂਅਲ ਦੇ ਕੀ ਅਧਿਕਾਰ ਹੁੰਦੇ ਨੇ, ਕੀ ਰਾਈਟਸ ਹੁੰਦੇ ਨੇ ਤੇ ਕਿਸ ਤਰ੍ਹਾਂ ਉਹਨਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਇਸ ਸਭ ਦੇ ਬਾਰੇ ਗੱਲਬਾਤ ਕੀਤੀ ਗਈ ਹੈ। ਉਮੀਦ ਹੈ ਤੁਹਾਨੂੰ ਵੀ ਇਹ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਜੇਕਰ ਪ੍ਰੋਗਰਾਮ ਨੂੰ ਦੁਬਾਰਾ ਦੇਖਣਾ ਚਾਹੁੰਦੇ ਹੋ ਤਾਂ YouTube channel Hamdard Media Group ਤੇ ਲਾਈਵ ਦੇ ਵਿੱਚ ਜਾ ਕੇ ਪ੍ਰੋਗਰਾਮ ਨੂੰ ਦੁਬਾਰਾ ਦੇਖ ਸਕਦੇ ਹੋ ਤੇ ਹੋਰਾਂ ਦੇ ਨਾਲ ਸਾਂਝਾ ਵੀ ਕਰ ਸਕਦੇ ਹੋ। ਜੇਕਰ ਕਿਸੇ ਵੀ ਤਰ੍ਹਾਂ ਦੀ ਇਮੀਗ੍ਰੇਸ਼ਨ ਸੰਬੰਧੀ ਸਲਾਹ ਲੈਣੀ ਚਾਹੁੰਦੇ ਹੋ, C W C immigration ਦੇ ਨਾਲ ਦਿੱਤੇ ਗਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜਾਂ ਫਿਰ ਆਫਿਸ ਅਪਾਇੰਟਮੈਂਟ ਬਣਾ ਕੇ ਵਿਜ਼ਿਟ ਵੀ ਕੀਤਾ ਜਾ ਸਕਦਾ ਹੈ। ਫਿਲਹਾਲ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।